ਬਈ ਇਹ ਨੌਕਰੀ ਲੈਣ ਗਏ ਸੀ ਯਾਰ ਤਪੇ ਸਾਡੇ ਲਾਭ ਸਿੰਘ ਐਮ ਐਲ ਏ ਗੋਗੇ ਵਾਲਾ, ਇਹ ਗਏ ਸੀ।
ਹਾਂ,
ਸਾਡੇ ਪਿੰਡੋਂ ਇੱਕ ਵਰਕਰ ਸੀ, ਉਹ ਗੱਡੀ 'ਤੇ ਚੜ੍ਹਾ ਕੇ ਲੈ ਗਿਆ, ਉੱਧਰੋਂ ਇਹ ਬੱਸ 'ਤੇ ਚੜ੍ਹਿਆ, ਇਹਨਾਂ ਦੀ ਗੱਲ ਹੀ ਨਹੀਂ ਸੁਣੀ ਉਹਨੇ।
ਅੱਛਾ ਜੀ।
ਹਾਂ,
ਇਹ ਤਾਂ ਕਹਿੰਦਾ ਮੈਂ ਭਮੱਕੜ ਆਮ ਆਦਮੀ ਪਾਰਟੀ ਦਾ।
ਨਾ ਹੈ ਤਾਂ ਭਮੱਕੜਾ, ਐ ਨਹੀਂ ਗੱਲ ਹੈ ਭਮੱਕੜਾ।
ਹੂੰ
ਇਹ ਇੱਕ ਉਹ ਆਪਦੀ ਜ਼ਮੀਨ ਦੀ ਤਕਸੀਮ ਜੀ ਕਰਾਈ ਆ, ਮੰਨ ਲਾ ਵੀ ਵੀ ਇਹ ਕਹਿੰਦੇ ਰਿਸ਼ਵਤ ਘਟੀ ਆ, ਜੇ ਤੂੰ ਮੇਰੇ ਨਾਲ ਜਾਂ ਤੈਨੂੰ ਪਤਾ ਲੱਗ ਜਾਂਦਾ ਵੀ ਰਿਸ਼ਵਤ ਕਿੰਨੀ ਵੱਧ ਗਈ।
ਹੂੰ
ਖਾ ਨਹੀਂ ਰਹੇ।
ਅੱਠ ਦਿਨ ਹੋ ਗਏ ਸਾਨੂੰ ਮੰਡੀ 'ਚ ਬੈਠਣ ਨੂੰ, ਹਜੇ ਤੱਕ ਬੋਲੀ ਨਹੀਂ ਆਈ ਮੰਡੀ 'ਚ।
ਅੱਠ ਦਿਨ ਹੋ ਗਏ ਬੈਠਿਆਂ ਨੂੰ।
ਹਾਂ, ਕਦੇ ਕਣਕ ਤੁਸੀਂ ਹਰੀ ਦੇਖੀ ਆ, ਗਿੱਲੀ ਦੇਖੀ ਆ?
ਹੂੰ
ਐਤਕੀ ਕਣਕ ਦਾ ਹੀ ਕਹਿੰਦੇ ਗਿੱਲੀ ਆਈ, ਮੋਚਰ ਨਹੀਂ ਆਉਂਦਾ ਕਹਿੰਦੇ, ਦੱਸੋ।
ਜਿਹੜਾ ਅਸਲ ਕਿਸਾਨ ਆ ਤਾਂ ਕਹਿ ਨਹੀਂ ਰਿਹਾ ਵੀ ਸਰਕਾਰ ਚੰਗੀ ਆ।
ਹੂੰ ਹੂੰ ਹੂੰ
ਜਿਹੜੇ ਹੁਣ ਵਿਹਲੜ ਆ, ਜਿਨ੍ਹਾਂ ਨੂੰ ਪਤਾ ਨਹੀਂ, ਨਵੀਂ ਉਮਰ ਆ, ਉਹ ਕਹਿ ਰਹੇ ਨੇ ਵੀ ਚੰਗੇ ਆ।
ਗਰੀਬਾਂ ਲਈ ਕੋਈ ਇੱਕ ਚੰਗਾ ਕੰਮ ਕੀਤਾ ਤੁਸੀਂ ਦੱਸ ਸਕਦੇ ਹੋ ਵੀ ਆਹ ਚੰਗਾ ਕੰਮ ਕਰਤਾ ਗਰੀਬਾਂ ਲਈ? ਗੱਲਬਾਤ ਕਰਾਂਗੇ, ਨੌਜਵਾਨ ਵੀ ਬੈਠੇ ਨੇ, ਬਜ਼ੁਰਗ ਵੀ ਬੈਠੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨੇ ਕੁ ਚੰਗੇ ਕੰਮ ਕੀਤੇ ਆ? ਵੋਟਾਂ ਲੈਣ ਦੇ ਲਈ ਲੀਡਰ ਇੱਥੇ ਆਉਣਗੇ। ਕਿਸਾਨਾਂ ਵੱਲੋਂ ਬੀਜੇਪੀ ਨੂੰ ਵੀ ਸਵਾਲ ਕੀਤੇ ਜਾਂਦੇ ਆ, ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ ਤਾਂ ਉਸ ਨੂੰ ਵੀ ਸਵਾਲ ਕੀਤੇ ਜਾਂਦੇ ਆ। ਗੱਲਬਾਤ ਕਰਦੇ ਆ। ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕਿਵੇਂ ਦੀ ਰਹੀ ਸਰਕਾਰ ਦੋ ਸਾਲ ਦੇ ਕਾਰਜਕਾਲ ਦੇ ਸਮੇਂ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਕਿਵੇਂ ਠੀਕ ਹੈ ਸਰਕਾਰ?
ਮੈਂ ਵਧੀਆ ਵਧੀਆ ਜੀ, ਬਹੁਤ ਵਧੀਆ ਸਰਕਾਰ ਹੈ।
ਕਿਵੇਂ ਚੰਗੇ ਕੰਮ ਦੱਸ ਸਕਦੇ ਹੋ ਕਿਹੜੇ ਕਿਹੜੇ ਕੀਤੇ ਆ?
ਦੇਖੋ ਜੀ, ਮੇਰੀ ਪੈਂਹਠ ਸਾਲ ਉਮਰ ਹੋ ਗਈ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਸੂਏ 'ਚ ਪਾਣੀ ਨਹੀਂ ਸੀ ਦੇਖਿਆ ਕਿਤੇ।
ਹੂੰ ਹੂੰ
ਸੂਏ ਭਰੇ ਵਗਦੇ ਆ ਅਤੇ ਲੋਕ ਪਾਣੀ ਲਾਉਂਦੇ ਆ, ਮੋਟਰਾਂ ਖੜ੍ਹੀਆਂ, ਬਿਜਲੀ ਫਰੀ ਹੈ।
ਹੂੰ ਹੂੰ
ਨਹੀਂ ਤਾਂ ਬਿੱਲ ਭਰ ਭਰ ਕੇ ਅੰਨੇ ਹੋਏ ਪਏ ਸੀ, ਫਿਕਰ ਰਹਿੰਦਾ ਸੀ ਵੀ ਹੁਣ ਬਿੱਲ ਆਊਗਾ ਭੈਣਾਂ ਵੀ ਕਿੱਥੋਂ ਭਰਾਂਗੇ, ਉਨੀ ਆਮਦਨ ਹੈ ਨਹੀਂ।
ਜੀ ਹੂੰ ਜੀ ਹੂੰ
ਅਤੇ ਦੂਸਰਾ ਜੋ ਵੀ ਨੌਕਰੀਆਂ ਨੂਕਰੀਆਂ ਦਿੱਤੀਆਂ, ਸਭ ਬਹੁਤ ਚੰਗੇ ਕੰਮ ਕਰ ਰਿਹਾ ਅਤੇ ਗਾਹਾਂ ਨੂੰ ਵੀ ਸਾਨੂੰ ਪੂਰੀ ਉਮੀਦ ਆ ਵੀ ਇਹਨਾਂ ਦੀ ਸਰਕਾਰ ਆਊ।
ਬੀਜੇਪੀ ਨੂੰ ਪਿੰਡਾਂ ਦੇ ਵਿੱਚ ਆਉਣ ਦੇ ਲਈ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ, ਸਵਾਲ ਕੀਤੇ ਜਾ ਰਹੇ ਆ। ਕਿਵੇਂ ਲੱਗਦਾ ਤੁਹਾਨੂੰ ਬੀਜੇਪੀ, ਭਾਜਪਾ, ਨਰਿੰਦਰ ਮੋਦੀ, ਕੁਝ ਸੀਟਾਂ ਮਿਲ ਜਾਣਗੀਆਂ ਉਹਨਾਂ ਨੂੰ, ਵੋਟਾਂ ਪਾਉਣਗੇ ਲੋਕ ਬੀਜੇਪੀ ਨੂੰ?
ਦੇਖੋ ਜੀ, ਬੀ ਜੇ ਪੀ ਬੀ ਜੇ ਪੀ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ, ਮੈਂ ਤਾਂ ਆਪਣੀ ਪਾਰਟੀ ਬਾਰੇ ਕਹਿ ਸਕਦਾ।
ਅੱਛਾ, ਤੁਹਾਡੀ ਆਪਣੀ ਪਾਰਟੀ ਹੈ, ਤੁਸੀਂ ਭਮੱਕੜ ਹੋ ਆਮ ਆਦਮੀ ਪਾਰਟੀ ਦੇ?
ਹਾਂਜੀ ਹਾਂਜੀ।
ਤਾਂ ਫਿਰ ਆਮ ਆਦਮੀ ਪਾਰਟੀ ਦੇ ਭਵੱਕੜਾ ਕੀ ਐਮਐਲਏ ਨੂੰ ਵੀ ਕਿਸਾਨ ਆ ਜਿਹੜੇ ਵੜਨ ਨਹੀਂ ਦੇ ਰਹੇ ਪਿੰਡਾਂ ਦੇ ਵਿੱਚ, ਸਵਾਲ ਕੀਤੇ ਜਾ ਰਹੇ ਆ?
ਐਂ ਤਾਂ ਹੁਣ ਮਾੜਾ ਮੋਟਾ ਹੁੰਦਾ ਹੀ ਹੈ, ਸੌ ਕੋਈ ਕਿਸੇ ਦਾ ਮੂੰਹ ਕਿੱਧਰ ਨੂੰ, ਕਿਸੇ ਦਾ ਕਿੱਧਰ ਨੂੰ।
ਹਾਂ,
ਅਤੇ ਵੈਸੇ ਜਿਹੜੇ ਜਿ- ਜਿੰਨੇ ਕੰਮ ਇਹਨੇ ਕਰਤੇ ਕਿਸੇ ਸਰਕਾਰ ਨੇ ਨਹੀਂ ਕਰੇ ਮੇਰੀ ਸੁਰਤ ਦੇ ਵਿੱਚ।
ਠੀਕ ਹੈ, ਠੀਕ ਹੈ। ਕਿਉਂ ਬਾਈ ਜੀ, ਨੌਜਵਾਨੋਂ ਕਿਵੇਂ ਨੌਕਰੀਆਂ ਮਿਲੀਆਂ?
ਨੌਕਰੀਆਂ ਇੱਕ ਤਾਂ ਇਹਦੇ ਮੁੰਡੇ ਨੂੰ ਮਿਲ ਗਈ ਬਈ ਸਾਡੇ ਪਿੰਡੋਂ।
ਅੱਛਾ ਜੀ।
ਹਾਂ, ਭਗਵੰਤ ਮਾਨ ਨੇ ਦਿੱਤੀ ਆ।
ਅੱਛਾ, ਕਾਹਦੇ 'ਚ ਲੱਗ ਗਿਆ ਬਾਪੂ ਤੇਰਾ ਮੁੰਡਾ?
ਕਾਸੇ 'ਚ ਨਹੀਂ ਲੱਗਿਆ, ਇਹ ਤਾਂ ਜਾਣ ਕੇ ਕਹਿੰਦਾ ਫਿਰ।
ਅੱਛਾ ਜੀ। ਬਾਈ ਹੋਰ ਫਿਰ ਇਹ ਤਾਂ ਬਾਈ ਤਾਂ ਕਹਿੰਦਾ ਨੌਕਰੀਆਂ ਮਿਲ ਗਈਆਂ, ਮੇਰੇ ਮੁੰਡੇ ਨੂੰ ਕਹਿੰਦਾ ਜਾਣ ਕੇ।
ਬਈ ਇਹ ਨੌਕਰੀ ਲੈਣ ਗਏ ਸੀ ਯਾਰ ਤਪੇ ਸਾਡੇ ਲਾਭ ਸਿੰਘ ਐਮ ਐਲ ਏ ਗੋਗੇ ਵਾਲਾ, ਇਹ ਗਏ ਸੀ।
ਹਾਂ,
ਸਾਡੇ ਪਿੰਡੋਂ ਇੱਕ ਵਰਕਰ ਸੀ, ਉਹ ਗੱਡੀ 'ਤੇ ਚੜ੍ਹਾ ਕੇ ਲੈ ਗਿਆ, ਉੱਧਰੋਂ ਇਹ ਬੱਸ 'ਤੇ ਚੜ੍ਹਿਆ, ਇਹਨਾਂ ਦੀ ਗੱਲ ਹੀ ਨਹੀਂ ਸੁਣੀ ਉਹਨੇ।
ਅੱਛਾ ਜੀ।
ਹਾਂ,
ਇਹ ਤਾਂ ਕਹਿੰਦਾ ਮੈਂ ਭਮੱਕੜ ਆਮ ਆਦਮੀ ਪਾਰਟੀ ਦਾ।
ਨਾ ਹੈ ਤਾਂ ਭਮੱਕੜਾ, ਐ ਨਹੀਂ ਗੱਲ ਹੈ ਭਮੱਕੜਾ।
ਹੂੰ ਕਿਉਂ ਬਾਪੂ, ਸੁਣਦੇ ਨਹੀਂ ਤੁਹਾਡੀ?
ਮੇਰੀ ਗੱਲ ਸੁਣ ਬਾਈ, ਇਹ ਤਾਂ ਸੌ ਕੁਛ ਕਹਿਣਗੇ, ਇਹ ਤਾਂ ਅਕਾਲੀ ਦਲ ਦਾ ਨਾ ਇਹ ਮੁੜ ਕੇ ਆਉਣ, ਨਾ ਇਹ ਜਿੱਤਣ, ਨਾ ਇਹਨਾਂ ਨੂੰ ਕੋਈ ਪੁੱਛਦਾ।
ਨਹੀਂ, ਉਹ ਤਾਂ ਸੀਐਮ ਭਗਵੰਤ ਮਾਨ ਦੀ ਗੱਲ ਤੁਸੀਂ ਕਰਦੇ ਹੋ ਵੀ ਅਸੀਂ ਉਹਨਾਂ ਦੇ ਭਮੱਕੜ ਆ, ਤੇ ਤੁਹਾਡੀ ਉਹ ਸੁਣਦੇ
ਕਾਹਨੂੰ ਗਏ ਸੀ ਨੌਕਰੀ? ਨਹੀਂ ਨਹੀਂ, ਇਹ ਤਾਂ ਗਲਤ ਗੱਲ ਹੈ। ਉਹ ਤਾਂ ਕੋਈ ਨਾਰਮਲ ਕੰਮ ਸੀ।
ਗਲਤ ਗੱਲ ਆ। ਅੱਛਾ, ਤੁਸੀਂ ਅਕਾਲੀ ਦਲ ਦੀ ਕਹਿੰਦੇ ਹੋ, ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਅਕਾਲੀ ਦਲ ਵੱਲੋਂ, ਲੋਕ ਭਰਮਾ ਹੁੰਗਾਰਾ ਦੇ ਰਹੇ ਆ ਪਿੰਡਾਂ ਦੇ ਵਿੱਚ।
ਕੱਢੀ ਜਾਣ, ਕੁਛ ਵੀ ਕੱਢੀ ਜਾਣ, ਕੁਛ ਵੀ ਕੱਢੀ ਜਾਣ। ਬੱਚੇ ਬੱਚੇ ਤੋਂ ਪੁੱਛ ਲੈ, ਪਿਛਲੀ ਵਾਰ ਜਦੋਂ ਉਦੋਂ ਵੋਟਾਂ ਵੇਲੇ ਵੀ ਅਸੀਂ, ਮੈਂ ਤਾਂ ਸ਼ਰਤ ਗਲ ਗਲ ਦੀ ਲਵਾ ਲਈ ਸੀ ਵੀ ਭਗਵੰਤ ਮਾਨ ਜਿੱਤੂਗਾ।
ਹੁਣ ਤਾਂ ਨਹੀਂ ਸ਼ਰਤ ਲਾਉਂਦਾ ਕਿਸੇ ਨੂੰ?
ਹੈਂ, ਮੈਂ ਤਾਂ ਹੁਣ ਵੀ ਲਾਉਣਾ।
ਕਾਹਦੀ ਸ਼ਰਤ ਲਾਉਂਦੇ ਹੋ?
ਜਿਹਦੇ ਦੀ ਮਰਜ਼ੀ ਲਾ ਲੇ ਕੋਈ।
ਕਿਵੇਂ, ਕਿਹੜੀ ਸੀਟ ਤੋਂ ਲਾਉਂਦੇ ਹੋ?
ਸਾਰੀਆਂ ਸੀਟਾਂ ਤੋਂ ਹੀ ਲਾਵਾਂਗੇ ਯਾਰ, ਸਾਰੇ ਜਿੱਤਾਂਗੇ ਅਸੀਂ।
ਅੱਛਾ, ਤੇਰਾਂ ਜਿੱਤੋਗੇ?
ਹਾਂ।
ਕਿਸਾਨ ਤਾਂ ਵੜਨ ਨਹੀਂ ਦਿੰਦੇ ਆਮ ਆਦਮੀ ਪਾਰਟੀ ਨੂੰ ਪਿੰਡਾਂ ਦੇ ਵਿੱਚ।
ਕੌਣ ਕਹਿੰਦਾ ਵੜਨ ਨਹੀਂ ਦਿੰਦੇ ਨੇ, ਇਹਦਾ ਵਹਿਮ ਹੈ।
ਅੰਤ ਕੀ ਤੁਸੀਂ ਮੋਬਾਈਲਾਂ 'ਤੇ ਦੇਖਦੇ ਹੋ ਕਿਵੇਂ YouTube ਚੈਨਲਾਂ ਤੇ ਕਿਵੇਂ ਖਬਰਾਂ ਚੱਲਦੀਆਂ ਨੇ?
ਨਾ, ਨਾ, ਸਾਡੇ ਤਾਂ ਸਾਡੇ ਤਾਂ ਕੋਈ ਕੁਛ ਨਹੀਂ ਕਹਿੰਦਾ ਇੱਥੇ।
ਅੱਛਾ, ਤੁਹਾਡੇ ਪਿੰਡ ਕਿਸਾਨ ਜਥੇਬੰਦੀ ਹੈ ਨਹੀਂ?
ਹੈਗੀ ਹੈ।
ਕਿਹੜੀ ਜਥੇਬੰਦੀ ਆ?
ਸਾਰੀਆਂ ਹੀ ਹੈ।
ਸਾਰੀਆਂ ਤੇ ਸਵਾਲ ਨਹੀਂ ਕਰਦੇ ਹੋ ਉਹਨਾਂ ਨੂੰ?
ਨਾ ਨਾ, ਸਾਨੂੰ ਤਾਂ ਕੋਈ ਆਪਾਂ ਤਾਂ ਸੁਣਿਆ ਨਹੀਂ ਕਹਿੰਦਾ, ਐਵੇਂ ਕਿਉਂ ਝੂਠ ਮਾਰ ਗਏ।
ਅੱਛਾ ਜੀ, ਸਵਾਲ ਨਹੀਂ ਕਰਨੇ, ਯਾਨੀ ਕਿ ਕੰਮ ਹੀ ਐਨੇ ਕਰਤੇ, ਕੰਮ ਰਹੇ ਹੀ ਨਹੀਂ ਗਏ।
ਬਹੁਤ ਕੰਮ ਕਰਦੇ ਆ ਵੀ।
ਕਿਉਂ ਬਾਈ ਜੀ, ਕੰਮ ਹੋ ਗਏ ਬਹੁਤ?
ਕੰਮ ਤਾਂ ਬਾਈ ਬਹੁਤ ਹੋ ਗਏ ਯਾਰ। ਮੈਂ ਹੁਣ ਥੋੜ੍ਹਾ ਪਿੱਛੇ ਇੱਕ ਉਹ ਆਪਦੀ ਜ਼ਮੀਨ ਦੀ ਤਕਸੀਮ ਜੀ ਕਰਾਈ ਆ। ਮੰਨ ਲਾ ਵੀ ਵੀ ਇਹ ਕਹਿੰਦੇ ਰਿਸ਼ਵਤ ਘਟੀ ਆ, ਜੇ ਤੂੰ ਮੇਰੇ ਨਾਲ ਜਾ ਤੈਨੂੰ ਪਤਾ ਲੱਗ ਜਾਂਦਾ ਵੀ ਰਿਸ਼ਵਤ ਕਿੰਨੀ ਵੱਧ ਗਈ ਅੱਗੇ ਨੂੰ।
ਅੱਛਾ, ਕਿਉਂ ਬਾਪੂ ਜੀ, ਰਿਸ਼ਵਤ ਵਧੀ ਹੈ?
ਬਈ ਆਪਾਂ ਤਾਂ ਕੋਈ ਦੇਖਿਆ ਨਹੀਂ ਲੈਂਦਾ, ਹੁਣ ਸਾਰਿਆਂ ਦੀਆਂ ਰਜਿਸਟਰੀਆਂ ਹੋਣਗੀਆਂ ਪੰਜਾਂ ਮਿੰਟਾਂ 'ਚ ਰਜਿਸਟਰੀ। ਮੈਂ ਇੱਕ ਬੰਦੇ ਦੀ ਰਜਿਸਟਰੀ ਕਰਾਉਣ ਗਿਆ ਸਾਡੇ ਪਿੰਡ, ਦਸਾਂ ਮਿੰਟਾਂ 'ਚ ਹੋ ਗਈ ਰਜਿਸਟਰੀ, ਕੋਈ ਪੰਜੀ ਨਹੀਂ ਲੱਗੀ ਸਾਡੀ।
ਅੱਛਾ ਜੀ।
ਨਾ।
ਤੇਰੀ ਐਮਐਲਏ ਐਮਐਲਏ ਨਾਲ ਗੱਲ ਸਿੱਧੀ ਹੋਣੀ?
ਨਾ, ਐਮਐਲਏ ਕੋਈ ਐਮਐਲਏ ਨਹੀਂ ਸੀਗਾ।
ਅੱਛਾ।
ਜਿਹੜਾ ਤਹਿਸੀਲਦਾਰ ਸੀਗਾ ਉਹਨੇ ਸਾਈਨ ਕਰਤੇ ਤੇ ਮਿੰਟਾਂ 'ਚ ਕਾਗਜ਼ ਤਿਆਰ ਕਰਕੇ ਸਾਡੀ ਰਜਿਸਟਰੀ।
ਬਈ ਬਾਈ ਕਹਿੰਦਾ ਪੰਜ ਮਿੰਟਾਂ 'ਚ ਹੋ ਗਈ।
ਇਹਦੀ ਕਰਾਈ ਹੋਊ ਵੀਰੇ, ਹੁਣ ਹੋ ਗਈ ਹੋਊ, ਆਪਾਂ ਕੀ ਕਹਿੰਦੇ ਹਾਂ, ਫਿਰ ਵੀ ਆਮ ਆਦਮੀ ਦਾ ਵਰਕਰ ਆ। ਜਾਂ ਦੂਜਿਆਂ ਦੀ ਆਪਣੇ ਵਰਗਿਆਂ ਦੀ ਨਹੀਂ ਸੁਣੀ ਜਾਂਦੀ ਹੋਣੀ ਫਿਰ ਸਰਕਾਰ।
ਰਿਸ਼ਵਤ ਲਈ ਜਾਂਦੀ ਹੈ?
ਬਿਲਕੁਲ ਲਈ ਜਾਂਦੀ ਆ।
ਬਾਈ ਜੀ, ਕਿਵੇਂ ਰਿਸ਼ਵਤ ਚੱਲਦੀ ਹੈ?
ਹਾਂਜੀ ਹਾਂਜੀ, ਰਿਸ਼ਵਤ ਤਾਂ ਬੰਦ ਹੁੰਦੀ ਨਹੀਂ।
ਅੱਛਾ, ਬੰਦ ਹੋਈ ਨਹੀਂ?
ਨਾ।
ਬਾਪੂ ਕੂਣੀਆਂ ਬਾਪੂ ਕੂਣੀਆਂ ਮਾਰਦਾ, ਕਹਿੰਦਾ ਵੀ ਨਾ ਕਹਿ।
ਨਾ ਬੰਦ ਨਾ ਬੰਦ ਹੋਵੇ।
ਅੱਛਾ।
ਹਾਂ।
ਕਿਉਂ ਬਾਪੂ ਜੀ, ਇਹ ਤਾਂ ਕਹਿੰਦੇ ਬੰਦ ਹੀ ਨਹੀਂ ਹੁੰਦੀ?
ਦੇਖੋ ਜੀ, ਝੂਠ ਮਾਰਨਾ ਤਾਂ ਮਹਾ ਪਾਪ ਹੈ। ਸ- ਐਵੇਂ ਆਪਾਂ ਕਿਉਂ ਝੂਠ ਮਾਰ ਗਏ? ਆਪਾਂ ਕੋਈ ਲੈਂਦਾ ਦੇਖਿਆ ਹੀ ਨਹੀਂਗਾ, ਠੀਕ ਹੈ ਕਿ ਨਹੀਂ? ਇਹਨੂੰ ਪੁੱਛ ਕੇ ਤੂੰ ਲੈਂਦਾ ਦਿੱਤੀ ਹੈ ਰਿਸ਼ਵਤ?
ਰਿਸ਼ਵਤ ਦਿੱਤੀ ਹੈ ਬਾਈ?
ਹਾਂ, ਰਿਸ਼ਵਤ ਤੋਂ ਬਿਨਾਂ ਤਾਂ ਕੰਮ ਹੀ ਨਹੀਂ, ਕਿਤੇ ਮਰਜ਼ੀ ਵਗ ਜਾਓ।
ਕਿੱਥੇ ਰਿਸ਼ਵਤ ਦਿੱਤੀ ਦੱਸੋ?
ਹੈਂ?
ਕਿਹੜੀ ਜਗ੍ਹਾ ਤੇ?
ਮਰਜ਼ੀ ਵਗ ਜਾਓ, ਕਿੱਥੇ ਮਰਜ਼ੀ ਵਗ ਜਾਓ।
ਜਿੱਥੇ ਮਰਜ਼ੀ ਚੱਲ।
ਹਾਂ।
ਮਹੱਲਾ ਕਲੀਨਿਕ ਬਣਿਆ ਤੁਹਾਡੇ ਪਿੰਡ?
ਨਾ।
ਸਰਕਾਰੀ ਹਸਪਤਾਲ 'ਚ ਦਵਾਈ ਲੈਣ ਗਏ ਹੋ ਕਦੇ?
ਨਹੀਂ ਗਏ ਨਹੀਂ।
ਠੀਕ ਹੈ। ਤਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਦਾਅਵਾ ਕਰਦੀ ਹੈ, ਸੀਐਮ ਭਗਵੰਤ ਮਾਨ ਕਹਿੰਦੇ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈ ਮੁਫਤ ਮਿਲਦੀ ਹੈ।
ਮ- ਮਿਲਦੀ ਹੈ ਜੀ, ਮਿਲਦੀ ਹੈ।
ਅਸੀਂ ਤਾਂ ਗਏ ਨਹੀਂ।
ਮਿਲਦੀ ਹੈ।
ਅੱਛਾ ਜੀ।
ਹਾਂਜੀ ਹਾਂ।
ਕਿਵੇਂ ਇਲਾਜ ਕਰਾਇਆ ਫਿਰ?
ਹਾਂ, ਮੇਰਾ ਮੈਂ ਵੀ ਕਰਾਉਣਾ, ਮੇਰੀ ਘਰ ਵਾਲੀ ਦਾ ਵੀ ਇਲਾਜ ਚੱਲਦਾ, ਸਰਕਾਰੀ ਭਦੌੜੋਂ ਵੀ ਲੈ ਕੇ ਆਏ ਅਸੀਂ। ਬਹੁਤ ਸੁਣਦੇ ਆ ਡਾਕਟਰ ਜਦੋਂ ਕਿਹੜੀ ਮਰਜ਼ੀ ਦਾ।
ਅੱਛਾ ਜੀ।
ਸਾਡੇ ਪਿੰਡ ਵੀ ਮਿਲਦੀ ਹੈ, ਉੱਥੇ ਵੀ ਮਿਲਦੀ ਹੈ, ਹਰ ਇੱਕ ਨੂੰ ਮਿਲਦੀ ਹੈ। ਮੇਰੇ ਪਿੱਛੇ ਵੀ ਮੈਨੂੰ ਇਕੱਲੇ ਨੂੰ ਮਿਲਦੀ ਹੈ, ਤੂੰ ਜਾ ਵੜਾ ਤੈਨੂੰ ਇਹਨੂੰ ਮਿਲੂ ਵੀ, ਇਹਨੂੰ ਵੀ ਮਿਲੂ, ਸਭ ਨੂੰ ਮਿਲਦੀ ਹੈ।
ਬਾਪੂ, ਫਿਰ ਕਿਸਾਨ ਕਾਹਤੋਂ ਆਏ ਦਿਨ ਧਰਨਾ ਲਾ ਲੈਂਦੇ ਆ, ਬੈਠੇ ਹੁੰਦੇ ਆ ਬਾਹਰ?
ਲਾਉਂਦੇ ਹੀ ਰਹਿੰਦੇ ਆ ਬਾਈ ਕਿਸਾਨ ਤਾਂ।
ਇਹ ਲਾਉਂਦੇ ਹੀ ਰਹਿੰਦੇ ਆ।
ਕਿਸਾਨ ਕਿਸਾਨ ਤਾਂ ਐਂ ਦੇਖੋ ਜੀ, ਹੁਣ ਕਣਕ ਸਾਡੀ ਦਸ ਬਾਰਾਂ ਦਿਨ ਲੇਟ ਆ ਅੱਗੇ ਨੂੰ, ਅੱਗੇ ਪਿਛਲੇ ਸੀਜ਼ਨ ਨੂੰ ਦਸ ਬਾਰਾਂ ਦਿਨ ਲੇਟ ਆ, ਚੱਕ ਹਜੇ ਨਹੀਂ ਰਹੇ, ਕੋਈ ਬੋਲੀ ਨਹੀਂ ਲੱਗ ਰਹੀ, ਕੋਈ ਚੱਕ ਨਹੀਂ, ਕਣਕ ਉਠਾ ਨਹੀਂ ਰਹੇ।
ਅੱਠ ਦਿਨ ਹੋ ਗਏ ਸਾਨੂੰ ਮੰਡੀ 'ਚ ਬੈਠਣ ਨੂੰ, ਹਜੇ ਤੱਕ ਬੋਲੀ ਨਹੀਂ ਆਈ ਮੰਡੀ 'ਚ।
ਅੱਠ ਦਿਨ ਹੋ ਗਏ?
ਹਾਂ, ਕਦੇ ਕਣਕ ਤੁਸੀਂ ਹਰੀ ਦੇਖੀ ਆ, ਗਿੱਲੀ ਦੇਖੀ ਆ?
ਐਤਕੀ ਕਣਕ ਦਾ ਹੀ ਕਹਿੰਦੇ ਗਿੱਲੀ ਆਈ, ਮੋਚਰ ਨਹੀਂ ਆਉਂਦਾ ਕਹਿੰਦੇ, ਦੱਸੋ।
ਕਿਉਂ ਬਾਪੂ?
ਦੇਖੋ ਜੀ, ਮੈਂ ਮੰਡੀ 'ਚ ਨਹੀਂ ਗਿਆ, ਐਵੇਂ ਝੂਠ ਮਾਰਾਂ। ਹੋ ਸਕਦਾ ਗਿੱਲੀ ਵੀ ਹੋਵੇ ਤਾਂ ਕਰਕੇ ਨਾ ਲਾਈ ਹੋਵੇ, ਪਰ ਇੰਨਾ ਤਾਂ ਨਹੀਂ ਵੀ ਹੋ ਸਕਦਾ ਵੀ ਅੱਗੇ ਵੀ ਫਸਲਾਂ ਵਿਕ ਗਈਆਂ ਜਦੋਂ ਬਣਿਆ ਉਹ ਝੋਨਾ ਵੀ ਵਿਕਿਆ। ਅਤੇ ਲੋਕ ਤਾਂ ਕਹਿੰਦੇ ਵੀ ਅਸੀਂ ਤਿੰਨ ਵਜੇ ਗਏ ਹਾਂ, ਚਾਰ ਵਜੇ ਨੂੰ ਸਾਡੀ ਬੋਲੀ ਲੱਗ ਗਈ, ਘਰੇ ਆ ਗਏ। ਲੋਕ ਤਾਂ ਐਂ ਕਹੀ ਜਾਂਦੇ, ਮੈਂ ਖਬਰਾਂ ਸੁਣ ਕੇ ਆਇਆ।
ਹੂੰ ਬਾਪੂ ਤੂੰ ਇੱਥੇ
ਅਤੇ ਜਿਨ੍ਹਾਂ ਨੇ ਤੀਹ ਤੀਹ ਸਾਲ ਪਾਣੀ ਨਹੀਂ ਗਿਆ, ਉਹ ਮੱਥਾ ਟੇਕਿਆ ਉਹਨਾਂ ਨੇ ਵੀ ਸਾਡੇ ਖੇਤ 'ਚ ਪਾਣੀ ਆ ਗਿਆ। ਅਤੇ ਉਹ ਕੱਸੀ ਦਾ ਕਿਸੇ ਪਾਣੀ ਨਹੀਂ ਸੀ ਆਇਆ, ਸੰਗਰੂਰ ਕੰਨੀ ਪਤਾ ਨਹੀਂ ਕਿਹੜਾ, ਅਤੇ ਉਹ ਕਹਿੰਦੇ ਸਾਡੇ ਪਾਣੀ ਆ ਗਿਆ, ਉਹਨਾਂ ਨੇ ਪੂਰਾ ਉਹ ਕਰਿਆ।
ਬਾਈ ਜੀ, ਐਮ ਐਲ ਏ ਤੋਂ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਇੱਕ ਆਮ ਆਦਮੀ ਪਾਰਟੀ ਦਾ ਭਮੱਕੜ ਆ, ਤੁਸੀਂ ਅਕਾਲੀ ਦਲ ਦੇ ਵਰਕਰ ਹੋ ਤੇ ਤੁਹਾਡੇ ਸਵਾਲਾਂ ਦੇ ਜਵਾਬ ਆ ਜਿਹੜੇ ਇਕੱਲਾ ਦੇ ਰਿਹਾ ਤੇ ਤੁਸੀਂ ਕਿਤੇ ਨਾ ਕਿਤੇ ਘਿਰਦੇ ਨਜ਼ਰ ਆ ਰਹੇ ਹੋ। ਕਿਉਂ ਐਮ ਐਲ ਏ ਦੇ ਐਮ ਐਲ ਏ ਤੋਂ ਜਵਾਬ ਨਹੀਂ ਦਿੱਤੇ ਜਾਂਦੇ? ਕੀ ਕਾਰਨ ਸਮਝਦੇ ਹੋ ਤੁਸੀਂ?
ਨਹੀਂ, ਜਵਾਬ ਤਾਂ ਹੁਣ ਉਹ ਤਾਂ ਉਹਨਾਂ ਦਾ ਪੜ੍ਹਿਆ ਲਿਖਿਆ ਉਹੋ ਜਿਹੇ ਕੰਮ ਹੁੰਦੇ ਆ, ਉਹ ਨਿੱਤ ਦਿੰਦੇ ਆ, ਅਸੀਂ ਕਿਹੜਾ ਨਿੱਤ ਸਵਾਲਾਂ ਦੇ ਜਵਾਬ।
ਨਹੀਂ, ਬਾਪੂ ਤਾਂ ਜਵਾਬ ਦੇਈ ਜਾਂਦਾ, ਬਿਲਕੁਲ ਸਵਾਲਾਂ ਦੇ ਜਵਾਬ ਆ ਜਿਹੜੇ ਤੁਰੰਤ ਫੱਟਦੇ।
ਇਹ ਭਮੱਕੜ ਤਿਆਰ ਹੀ ਉਹਨਾਂ ਦੇ ਐਂ ਪੂਰੇ ਫਿੱਟ ਕਰਕੇ ਕਰੇ ਵੇ ਆ, ਇਹ ਨਹੀਂ ਜਵਾਬ ਦੇ ਦਿੰਦੇ ਪਿੰਡ 'ਚ ਕਿਸੇ ਨੂੰ। ਹਾਂ ਹਾਂ ਹਾਂ।
ਅੱਛਾ ਜੀ, ਤੇ ਕਿਵੇਂ? ਹਾਂਜੀ ਬਾਈ, ਕਿਵੇਂ ਹੋ?
ਬਹੁਤ ਵਧੀਆ ਜੀ, ਠੀਕ ਠਾਕ।
ਤਾਸ਼ ਖੇਡ ਰਹੇ ਹੋ ਫਿਰ?
ਹਾਂ ਜੀ, ਤਾਸ਼ ਖੇਡ।
ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਕਾਜ?
ਆਮ ਆਦਮੀ ਪਾਰਟੀ ਠੀਕ ਆ ਜੀ, ਕੰਮ ਕਰੇ ਵੀ ਆ, ਸਾਰੇ ਕੰਮ ਤਾਂ ਦੇਖੋ ਹਰੇਕ ਸਰਕਾਰ ਕਰਦੀ ਨਹੀਂ। ਜਿਵੇਂ ਹੁਣ ਆਇਆ ਵੀ ਮੋਟਰਾਂ ਵਾਲੀ ਲਾਈਟ ਦਿਨੇ ਆ ਜਾਂਦੀ ਆ ਵਧੀਆ, ਅੱਗੇ ਰਾਤ ਨੂੰ ਮਰਦੇ ਸੀ, ਐਤਕੀ ਦਿਨੇ ਪਾਣੀ ਲਾਇਆ, ਮੋਟਰਾਂ ਖੜ੍ਹੀਆਂ ਰਹੀਆਂ, ਸੂਇਆਂ ਦਾ ਪਾਣੀ ਵੀ ਵਧੀਆ ਰਿਹਾ। ਅਤੇ ਅੱਗੇ ਮੈਂ ਚਲਾਨ ਚਲੂਨ ਪੁਲਿਸ ਵਾਲੇ ਬਹੁਤ ਕੱਟਦੇ ਸੀ, ਥਾਂ ਥਾਂ ਨਾਕੇ ਹੁੰਦੇ ਸੀ, ਹੁਣ ਬਹੁਤ ਘੱਟ ਨਾਕੇ ਆ। ਰਿਸ਼ਵਤ ਲੈਂਦੇ ਜ਼ਰੂਰ ਆ, ਪਰ ਡਰ ਕੇ ਲੈਂਦੇ ਆ, ਡਰ ਪੈ ਗਿਆ ਸਾਰਿਆਂ ਨੂੰ ਕੋਈ।
ਕਹਿੰਦੇ ਰਿਸ਼ਵਤ ਨਹੀਂ ਦਿੰਦੇ ਤਾਂ ਕੰਮ ਲੇਟ ਹੋ ਜਾਂਦਾ, ਬੜਾ ਲਮਕਾ ਲਮਕਾ ਚੱਲਦਾ।
ਉਹ ਆਇਆ ਜੀ, ਜਦੋਂ ਬਹੁਤ ਟਾਈਮ ਦਾ ਕਈ ਸਾਲਾਂ ਦੀ ਤਾਣੀ ਉਲਝੀ ਆ, ਫਿਰ ਹੌਲੀ ਹੌਲੀ ਲੋਟ ਆਊ, ਇੱਕਦਮ ਤਾਂ ਉਹ ਲੋਟ ਨਹੀਂ ਆਉਣੀ। ਹੁਣ ਜਿਹੜਾ ਬੰਦਾ ਡੇਲੀ ਪੰਜ ਸੱਤ ਹਜ਼ਾਰ ਬਣਾ ਕੇ ਜਾਂਦਾ ਰਿਸ਼ਵਤ ਦਾ, ਹੁਣ ਇੱਕਦਮ ਬੰਦ ਹੋ ਜੇ ਉਹਨੂੰ ਵੀ ਔਖਾ। ਹੁਣ ਉਹ ਆਸੇ ਪਾਸੇ ਦੀ ਲਊ ਰਿਸ਼ਵਤ, ਚੱਲ ਜ਼ਰੂਰ ਰਹੀ ਆ, ਪਰ ਲੈਂਦੇ ਡਰ ਕੇ ਆ।
ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਨੁਮਾਇੰਦੇ ਖੜੇ ਕੀਤੇ ਆ, ਕਿਵੇਂ ਲੱਗਦਾ ਤੁਹਾਨੂੰ ਕਿ ਜਿੱਤ ਜਾਣਗੇ, ਤੇਰਾਂ ਸੀਟਾਂ ਲੈ ਜਾਣਗੇ?
ਬਾਕੀ ਐਂ ਜੀ, ਸਰਕਾਰ ਆ ਉਹਨਾਂ ਦੀ ਕੁਛ ਵੀ ਹੋ ਸਕਦਾ, ਬਾਕੀ ਲੋਕਾਂ ਦੇ ਹੱਥ ਆ ਫੈਸਲਾ। ਅੱਗੇ ਹੁਣ ਲੋਕਾਂ ਨੇ ਐਡੇ ਐਡੇ ਬੋਰਡ ਪੱਟ ਤੇ, ਕੋਈ ਵੱਡੀ ਗੱਲ ਨਹੀਂ।
ਲੋਕ ਹੁਣ ਇਹ ਗੱਲ ਕਹਿੰਦੇ ਅਕਾਲੀ ਤੇ ਕਾਂਗਰਸੀ ਚੰਗੇ ਆ। ਕਿਵੇਂ ਅਕਾਲੀ ਆਂਦੀ ਤੁਹਾਨੂੰ ਲੱਗ ਰਹੀ ਹੈ ਸਥਿਤੀ ਚੰਗੀ ਜਾਂ ਕਾਂਗਰਸ ਦੀ ਸਥਿਤੀ ਚੰਗੀ ਹੈ?
ਨਹੀਂ, ਕੁੱਲ ਮਿਲਾ ਕੇ ਦੇਖੀਏ ਤਾਂ ਆਮ ਆਦਮੀ ਸਰਕਾਰ ਬਹੁਤ ਵਧੀਆ ਜੀ, ਗਰੀਬ ਬੰਦੇ ਲਈ ਵੀ ਵਧੀਆ, ਪਰ ਐਂ ਵੀ ਨਸ਼ਾ ਨਹੀਂ ਬੰਦ ਹੋਇਆ ਇਹ ਤੋਂ, ਨਸ਼ਾ ਬਹੁਤ ਚੱਲ ਰਿਹਾ ਪਿੰਡਾਂ 'ਚ।
ਗਰੀਬਾਂ ਲਈ ਕੋਈ ਇੱਕ ਚੰਗਾ ਕੰਮ ਕੀਤਾ ਤੁਸੀਂ ਦੱਸ ਸਕਦੇ ਹੋ ਵੀ ਆਹ ਚੰਗਾ ਕੰਮ ਕਰਤਾ ਗਰੀਬਾਂ ਲਈ?
ਗਰੀਬਾਂ ਲਈ ਸਾਰੇ ਹੀ ਚੰਗੇ ਕੰਮ ਕੀਤੇ ਜੀ, ਮਾੜਾ ਕੋਈ ਵੀ ਨਹੀਂ ਕੀਤਾ ਗਰੀਬਾਂ ਲਈ।
ਕੀ ਚੰਗਾ ਕੰਮ ਕੀਤਾ?
ਜਿਹੜਾ ਬਿਜਲੀ ਦਾ ਬਿੱਲ ਆ ਉਹ ਮਾਫ ਕਰਤਾ ਜੀ।
ਸਾਰਿਆਂ ਨੂੰ ਕੀਤਾ ਉਹ ਬਿਜਲੀ ਦਾ ਬਿੱਲ ਮਾਫ।
ਉਹ ਚਲੋ ਉਹਦੇ ਗਰੀਬ ਦਬਕਾ ਵੱਧ ਆਉਂਦਾ ਜੀ, ਕਿਉਂਕਿ ਦੂਜਿਆਂ ਦੇ
ਗਰੀਬ ਤਬਕੇ ਦੇ ਅਸੀਂ ਕਵਰਿੰਗ ਕਰਦੇ ਹਾਂ ਤਾਂ ਉਹ ਕਹਿੰਦੇ ਕਿ ਗਰੀਬ ਤਬਕੇ ਦੇ ਲੋਕ ਇਹ ਗੱਲ ਕਹਿੰਦੇ ਆ ਕਿ ਸਾਨੂੰ ਕਿਸੇ ਨੂੰ ਪੰਦਰਾਂ ਹਜ਼ਾਰ, ਕਿਸੇ ਨੂੰ ਛੇ ਹਜ਼ਾਰ, ਕਿਸੇ ਨੂੰ ਵੀਹ ਹਜ਼ਾਰ ਬਿੱਲ ਆਇਆ ਹੋਇਆ।
ਲੰਘ ਜਾਂਦੇ ਆ ਜੀ।
ਜੇਕਰ ਅਸੀਂ ਕਿਸਾਨਾਂ ਨਾਲ ਗੱਲ ਕਰਦੇ ਹਾਂ ਤਾਂ ਕਹਿੰਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਤਾਂ ਉਹਨਾਂ ਨੂੰ ਕਿਉਂ ਬਿੱਲ ਆਉਂਦਾ ਤੇ ਕਿਸਾਨਾਂ ਨੂੰ ਕਿਉਂ?
ਉਹ ਕਈ ਵਾਰੀ ਹੁਣ ਕਿਸੇ ਦਾ ਮੀਟਰ ਮੂਟਰ ਖੜ੍ਹਾ ਹੁੰਦਾ ਜੀ, ਦੋ ਚਾਰ ਕੇਸ ਤਾਂ ਹੁੰਦੇ ਹੀ ਆ, ਉਹ ਥੋੜ੍ਹੇ ਸਾਹਮਣੇ ਆ ਜਾਂਦੇ ਆ, ਸੋਸ਼ਲ ਮੀਡੀਆ 'ਤੇ ਉਹਦੀ ਚਰਚਾ ਹੋ ਜਾਂਦੀ ਹੈ।
ਉਹ ਤਾਂ ਕਰਕੇ ਉਹ ਹੋ ਜਾਂਦਾ ਜੀ।
ਠੀਕ ਹੈ।
ਹਾਂ,
ਕੋਈ ਇਹ ਬਿਜਲੀ ਦਾ ਤੁਸੀਂ ਚੰਗਾ ਕੰਮ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਗਰੀਬ ਲੋਕਾਂ ਦੇ ਲਈ ਕੀਤਾ, ਹੋਰ ਕੋਈ ਚੰਗਾ ਕੰਮ ਕਹਿ ਦੱਸ ਸਕਦੇ ਹੋ ਵੀ ਆਹ ਚੰਗਾ ਕਰਤਾ?
ਚੰਗੇ ਤਾਂ ਹੁਣ ਸਾਰੇ ਚੰਗੇ ਹੀ ਕਰਦੇ ਆ ਜੀ, ਜਿਹੜੇ ਕੰਮ ਉਹਨਾਂ ਨੇ ਕੀਤੇ ਤਕਰੀਬਨ ਚੰਗੇ ਕੀਤੇ। ਜਿਹੜਾ ਨਸ਼ੇ ਵਾਲਾ ਕੰਮ ਆ ਉਹ ਮਾੜਾ, ਉਹ ਹਜੇ ਸਹੀ ਨਹੀਂ ਹੋਇਆ। ਬਾਕੀ
ਨਸ਼ ਨਸ਼ੇ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਵੀ ਘਿਰਦੀ ਹੈ, ਕਹਿੰਦੀ ਸੀ ਅਕਾਲੀ ਦਲ ਨੇ ਨਸ਼ਾ ਲੈ ਕੇ ਆਂਦਾ, ਪਰ ਹੁਣ ਕਿਉਂ ਨਹੀਂ ਬੰਦ ਹੋਇਆ ਇਹ ਗੱਲ?
ਇਹ ਫਿਰ ਹੌਲੀ ਹੌਲੀ ਬੰਦ ਹੋਊ ਜੀ, ਬਾਕੀ ਕੋਈ ਇੰਨਾ ਧਿਆਨ ਨਹੀਂ ਦੇ ਰਹੇ ਨਸ਼ੇ ਕੰਨੀ। ਇਹ ਜਿਹੜੇ ਗੱਲਾਂ ਕਰਦੇ ਸੀ ਉਹਦੇ ਤਾਂ ਨਹੀਂ ਪੂਰੇ ਉਤਰੇ ਆਮ ਆਦਮੀ ਵਾਲੇ।
ਅੱਛਾ ਜੀ।
ਹਾਂ, ਬਾਕੀ ਕੰਮ ਠੀਕ ਆ, ਜਿਵੇਂ ਰਿਸ਼ਵਤ ਰੁਸ਼ਵਤ ਆ, ਉਹਨਾਂ ਦਾ ਬਹੁਤ ਫਰਕ ਪਿਆ। ਹੁਣ ਦਫ਼ਤਰਾਂ 'ਚ ਜਾਈਦਾ, ਬਹੁਤ ਜ਼ਿਆਦਾ ਫਰਕ ਆ। ਹੁਣ ਕੋਈ ਬੰਦਾ ਤੁਸੀਂ ਦੇਖ ਲਓ, ਸਰਕਾਰੀ ਬੰਦੇ ਨਾਲ ਗੱਲ ਕਰ ਲਓ ਫੋਨ 'ਤੇ, ਉਹ ਗੱਲ ਨਹੀਂ ਕਰਦਾ ਤੁਹਾਡੇ ਨਾਲ।
ਜ਼ਿਆਦਾ।
ਉਹ ਕਹੂ ਘਰੇ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲਾਂਗੇ, ਜਿਹਦੇ ਨਾਲ ਮਰਜ਼ੀ ਗੱਲ ਕਰ ਲਓ ਤੁਸੀਂ।
ਠੀਕ ਹੈ।
ਹਾਂ, ਫੋਨ 'ਤੇ ਨਹੀਂ ਗੱਲ ਕਰਦਾ। ਅੱਗੇ ਉਹ ਫੋਨ 'ਤੇ ਕਹਿੰਦੇ ਰੁਪਈਏ ਇੰਨੇ ਦੇ, ਆ ਜਾ, ਤੇਰਾ ਕੰਮ ਹੋ ਗਿਆ।
ਹੂੰ
ਉਹ ਚੀਜ਼ ਦਾ ਡਰ ਜ਼ਰੂਰ ਬਣਿਆ।
ਡਰ ਬਣੇ, ਯਾਨੀ ਲੋਕ ਜਿਹੜੇ ਮੌਕਾ ਦੇ ਸਕਦੇ ਆ ਫਿਰ ਦੁਬਾਰਾ।
ਹਾਂ, ਮੌਕਾ ਦੇਣਗੇ ਜੀ, ਜਿਹਦੇ ਹੁਣ ਕੰਮ ਹੋਏ ਆ ਉਹ ਮੌਕਾ ਦੇਣਗੇ ਹੀ ਦੇਣਗੇ। ਜਿਹੜੇ ਹੁਣ ਕਿਸਾਨ ਰਾਤਾਂ ਨੂੰ ਮਰਦੇ ਸੀ, ਹੁਣ ਉਹਨਾਂ ਨੇ ਦਿਨੇ ਮੋਟਰਾਂ ਚੱਲੀਆਂ, ਦਿਨੇ ਪਾਣੀ ਲਾਇਆ, ਮੌਕਾ ਦੇਣਗੇ ਜੀ, ਮੌਕਾ ਕਿਉਂ ਨਾ ਦੇਣਗੇ।
ਇੱਕ ਪਾਸੇ ਕਿਸਾਨ ਤੁਸੀਂ ਕਹਿ ਰਹੇ ਹੋ ਮੌਕਾ ਦੇਣਗੇ, ਰਾਤਾਂ ਨੂੰ ਪਾਣੀ ਲਾਉਂਦੇ ਸੀ, ਹੁਣ ਦਿਨੇ ਲਾਈਟ ਆਉਂਦੀ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਸਵਾਲ ਕਰਦੀਆਂ ਨੇ, ਘਿਰਾਓ ਕਰਦੀਆਂ ਨੇ, ਕਈ ਜਗ੍ਹਾ ਤੇ ਤਾਂ ਤਕਰਾਰਬਾਜ਼ੀ ਹੁੰਦੀ ਹੈ ਕਿ ਪੁਲਿਸ ਨਾਲ ਮਤਭੇੜ ਹੋ ਜਾਂਦੀ ਹੈ, ਕਿਉਂਕਿ ਆਮ ਗੱਲਾਂ ਕਰਿਆ ਕਰਦੇ ਸੀ ਕਿ ਸਿਕਿਉਰਿਟੀ ਤੋਂ ਬਿਨਾਂ ਆਵਾਂਗੇ, ਸਿਕਿਉਰਿਟੀ ਤੇ ਪੁਲਿਸ ਫੋਰਸ ਪੁਲਿਸ ਫੋਰਸ ਆ ਜਿਹੜੀਆਂ ਲਗਾਈਆਂ ਜਾਂਦੀਆਂ ਨੇ, ਤਾਂ ਫਿਰ ਕਿਸਾਨ ਆ ਜਿਹੜੇ ਜਜ਼ਬਾਤ ਆ ਜਿਹੜੇ ਉਹ ਆਪਣੇ ਬਾਹਰ ਲੈ ਕੇ ਆਉਂਦੇ ਨੇ, ਤਾਂ ਸਿਕਿਉਰਿਟੀ ਆ ਜਿਹੜੀ ਉਹ ਘਟੀ ਹੈ ਇਹਨਾਂ ਦੀ ਕਿਤੇ ਨਾ ਕਿਤੇ ਤੁਹਾਨੂੰ ਆਮ।
ਤੁਸੀਂ ਐਂ ਦੱਸੋ ਜੀ, ਜਿਹੜੇ ਕਿਸਾਨ ਯੂਨੀਅਨ ਆ, ਇਹਨਾਂ ਨੇ ਕਿਹੜੀ ਸਰਕਾਰ ਵਿਰੁੱਧ ਨਹੀਂ ਧਰਨਾ ਲਾਇਆ? ਮੈਨੂੰ ਇੱਕ ਦਾ ਵੀ ਨਾਂ ਲੈ ਦਿਓ। ਜਦੋਂ ਅਕਾਲੀ ਦਲ ਆਈ, ਕਾਂਗਰਸ ਆਈ, ਕੋਈ ਵੀ ਸਰਕਾਰ ਆਈ ਹੈ, ਕਿਹਦੇ ਵਿਰੁੱਧ ਨਹੀਂ ਧਰਨਾ ਲਾਇਆ? ਇਹ ਤਾਂ ਹਰੇਕ ਦੇ ਲਾ ਦਿੰਦੇ ਆ, ਕਿਹਦੇ ਨਹੀਂ ਲਾਉਂਦੇ ਦੱਸੋ ਮੈਨੂੰ? ਇਹ ਤਾਂ ਜੇ ਕੋਈ ਪੱਤਰਕਾਰ ਉਹ ਕਰਦੇ ਉਹਦੇ ਲਾ ਦਿੰਦੇ ਆ, ਕਿਹਦੇ ਨਹੀਂ ਲਾਉਂਦੇ ਧਰਨਾ? ਹਰੇਕ ਦੇ ਲਾ ਦਿੰਦੇ ਆ। ਹੁਣ ਜ਼ਿਮੀਂਦਾਰ ਆ, ਪੈਸੇ ਲੈ ਲੈਂਦੇ ਬੈਂਕ ਤੋਂ, ਮੁੜ ਕੇ ਮੋੜਦੇ ਨਹੀਂ। ਜਦੋਂ ਉਹਦੀ ਕੁਰਕੀ ਹੁੰਦੀ ਹੈ ਧਰਨਾ ਚੱਕ ਕੇ ਬਹਿ ਜਾਂਦੇ ਆ। ਜਦੋਂ ਲਏ ਆ ਵੀ ਮੋੜੋ ਪੈਸੇ, ਹੱਕ ਆ। ਇਹ ਤਾਂ ਹਰੇਕ ਵਿਰੁੱਧ ਲਾ ਲੈਂਦੇ ਆ।
ਠੀਕ ਹੈ। ਤੁਸੀਂ ਵੀ ਕਿਸਾਨ,
ਮੈਂ ਵੀ ਕਿਸਾਨ ਹਾਂ।
ਕੀ ਅਜਿਹੇ ਧਰਨਾ ਲਾਉਣਾ ਸਹੀ ਹੈ, ਵਾਜਬ ਹੈ? ਜਿਵੇਂ ਤੁਸੀਂ
ਧਰਨਾ ਜਿੱਥੇ ਬਣਦਾ ਜੀ ਉੱਥੇ ਲਾਓ। ਹੁਣ ਸਾਡੇ ਇੱਥੇ ਗੁਪਤਾ ਸੀ, ਉਹਨੇ ਫੈਕਟਰੀ ਲਾਈ ਆ ਜੀ, ਉਹਦਾ ਗੰਦਾ ਪਾਣੀ ਪੈਂਦਾ ਸੀ, ਯੂਨੀਅਨ ਨੇ ਧਰਨਾ ਲਾਇਆ। ਜਦੋਂ ਉਹਨੇ ਅੰਦਰ ਅੰਦਰ ਪੈਸੇ ਦਿੱਤੇ, ਉਹੀ ਧਰਨਾ ਚੱਕਿਆ ਗਿਆ, ਪਾਣੀ ਸ਼ੁੱਧ ਹੋ ਗਿਆ ਜੀ, ਹਵਾ ਸ਼ੁੱਧ ਹੋ ਗਈ। ਪੈਸਿਆਂ ਨਾਲ ਸਾਰਾ ਕੁਛ ਸ਼ੁੱਧ ਹੋ ਜਾਂਦਾ। ਇਹ ਵੀ ਵਿਕਦੇ ਆ। ਹਾਂ,
ਫਿਰ ਜਿਹੜੇ ਸਵਾਲ ਕਰਦੇ ਨੇ ਉਹ ਕੌਣ ਲੋਕ ਨੇ, ਅਸਲ ਦੇ ਵਿੱਚ ਕੀ ਹੈ, ਉਹ ਸੱਚਾਈ ਕੀ ਹੈ, ਉਹਨੂੰ ਕਿਵੇਂ ਬਿਆਨ ਕਰਦੇ ਹੋ?
ਚਾਹੀ ਐਂ ਆ ਜੀ, ਜਿਹੜੇ ਸਵਾਲ ਕਰਦੇ ਹੁਣ ਕਿਸੇ ਦਾ ਨੌਜਵਾਨ ਪੁੱਤ ਮਰ ਗਿਆ ਚਿੱਟੇ ਨਾਲ, ਉਹਨਾਂ ਨੇ ਕਹਿਣਾ ਇਹ ਸਰਕਾਰ ਮਾੜੀ ਉਹਨਾਂ ਲਈ ਮਾੜੀ ਆ। ਅਸੀਂ ਵੀ ਕਹਿੰਦੇ ਹਾਂ ਮਾੜੀ ਆ। ਉਹ ਜਿਹੜੀ ਜਗ੍ਹਾ 'ਤੇ ਮਾੜੀ ਆ ਤਾਂ ਮਾੜੀ ਕਹਾਂਗੇ, ਜਿਹੜੀ 'ਤੇ ਚੰਗੀ ਆ ਚੰਗੀ ਕਹਾਂਗੇ। ਹੱਕ ਵੀ ਆ ਮਾੜੀ ਨੂੰ ਮਾੜੀ ਕਹਿਣ ਦਾ, ਚੰਗੀ ਨੂੰ ਚੰਗੀ ਕਹਿਣ ਦਾ। ਜੇ ਹੁਣ ਕਿਸੇ ਦਾ ਗੱਭਰੂ ਪੁੱਤ ਮਰਿਆ ਨੌਜਵਾਨ ਨਸ਼ੇ ਨਾਲ, ਉਹ ਮਾੜੀ ਆ। ਜੇ ਸਰਕਾਰ ਰੋਕੇ ਨਸ਼ਾ ਰੋਕ ਸਕਦਾ? ਨਹੀਂ ਰੋਕ ਰਹੀ, ਉੱਥੇ ਗਲਤ ਆ ਸਰਕਾਰ।
ਕਿਵੇਂ ਬਾਪੂ ਜੀ, ਨਸ਼ਾ ਬੰਦ ਨਹੀਂ ਹੋ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ?
ਨਸ਼ਾ ਬੇਟਾ ਚੱਲਦਾ ਹੀ ਪਹਿਲਾਂ ਤੋਂ ਹੈ, ਹੁਣ ਨਹੀਂ ਚੱਲਣ ਲੱਗਿਆ ਇਹ। ਇਹਦੀ ਜੜ੍ਹ ਬਹੁਤ ਡੂੰਘੀ ਹੈ।
ਇਹ ਜਿਨ੍ਹਾਂ ਨੇ ਪਤਾ, ਸਭ ਨੂੰ ਪਤਾ ਵੀ ਕਿਹਨੇ ਲਾਇਆ। ਇਹਨੇ ਤਾਂ ਹੁਣ ਕਿੰਨਾ ਬਚਾਅ ਕਰਤਾ, ਬਹੁਤ ਫਰਕ ਪੈ ਗਿਆ ਅੱਗੇ ਨੂੰ।
ਤੇ ਫਿਰ ਸਟੇਜਾਂ ਤੋਂ ਕਹਿੰਦਾ ਹੁੰਦਾ ਸੀ ਕਿ ਮੈਂ ਅੰਦਰ ਤਾੜੂੰਗਾ, ਜੇਲ੍ਹਾਂ ਦੇ ਵਿੱਚ ਡੱਕੂੰਗਾ, ਫਿਰ ਕਿਉਂ ਨਹੀਂ ਡੱਕ ਰਿਹਾ ਸੀ?
ਯਾਰ ਮੇਰੀ ਗੱਲ ਸੁਣ, ਹਲੇ ਤਾਂ ਦੋ ਸਾਲ ਹੀ ਹੋਇਆ ਬੇਟਾ, ਹੈਂ। ਜਦੋਂ ਤਾਣੀ ਉਲਝੀ ਹੋਵੇ ਨਾ, ਬਹੁਤ ਔਖੀ ਸੁਧਾਰੀ ਜਾਂਦੀ ਆ ਉਹ। ਪੁਰਾਣੇ ਜ਼ਮਾਨੇ 'ਚ ਤਾਣੀ ਉਲਝੀ ਜਾਂਦੀ ਸੀ, ਕੁੱਚ ਮਾਰਦੇ ਉਹਨੂੰ ਬੁੜੀਆਂ ਬਹਿ ਕੇ ਸਾਰਾ ਸਾਰਾ ਦਿਨ ਲੱਗ ਜਾਂਦਾ। ਉਲਝੀ ਵੀ ਆ ਤਾਣੀ ਬਹੁਤ, ਪਹਿਲਾਂ ਤੋਂ ਇਹ ਕੰਮ ਚੱਲਦਾ, ਇਹਨੇ ਨਹੀਂ ਚਲਾਇਆ ਨਸ਼ਾ। ਭਗਵੰਤ ਮਾਨ ਬਹੁਤ ਚੰਗਾ ਬੰਦਾ ਹੈ, ਵੈਰੀ ਗੁੱਡ ਬੰਦਾ ਹੈ ਸਾਡੀ ਖਾਤਰ।
ਹੂੰ ਅੱਛਾ ਜੀ।
ਹਾਂ, ਜਿੰਦ ਜਾਨ ਲਾ ਦਿਆਂਗੇ ਉਹਦੇ ਪਿੱਛੇ, ਸਾਰੀਆਂ ਵੋਟਾਂ ਪਾਵਾਂਗੇ ਪਰਿਵਾਰ ਦੀਆਂ ਜਿੰਨੀਆਂ ਹੋਰ ਵੀ ਪਰਿਵਾਰ ਨੂੰ ਆਸੇ ਪਾਸੇ ਯਾਰ ਦੋਸਤਾਂ ਨੂੰ ਕਹਿ ਕੇ ਪਾਵਾਂਗੇ।
ਜੀ। ਅਕਾਲੀ ਦਲ ਤਾਂ ਕਹਿੰਦੇ ਤੇਰਾਂ ਸੀਟਾਂ ਅਸੀਂ ਲੈ ਜਾਂਗੇ, ਤੇਰਾਂ।
ਮੈਂ ਕਹਿਣਾ ਅਕਾਲੀ ਦਲ ਦਾ ਕਦੇ ਵੀਹ ਨਾ ਲੈ ਜੇ।
ਅੱਛਾ ਜੀ, ਪੱਕੀ ਗੱਲ?
ਹਾਂ, ਪੱਕੀ ਗੱਲ ਜੀ, ਸਾਡਾ ਭਗਵੰਤ ਮਾਨ ਜਿੱਤੂਗਾ।
ਅੱਛਾ, ਕਾਂਗਰਸ ਵਾਲੇ ਤਾਂ ਰਾਜਾ ਵੜਿੰਗ ਥਾਪੀਆਂ ਮਾਰਦਾ, ਕਹਿੰਦਾ ਮੈਂ
ਹਾਂ, ਤਾਂ ਅੱਜ ਕਪੈਨ ਵੀ ਚਲਾਈ ਜਾਂਦਾ ਸੀ।
ਰਾਜਾ ਵੜਿੰਗ।
ਆਹੋ, ਕਣਕ ਵੱਢੀ ਜਾਂਦਾ ਸੀ।
ਅੱਛਾ, ਤੇ ਹੁਣ ਉਹਨੂੰ ਇਹ ਕੰਮ ਕਰਨ ਲਾਤਾ ਫਿਰ ਇਹਨੇ।
ਪਤਾ ਨਹੀਂ ਕਿਵੇਂ ਲੱਗਿਆ, ਉਹ ਦੇਖਦਾ, ਉਹ ਵੀ ਲੋਕ ਲੋਕ ਦੇਖਣ ਵੋਟ ਪਾਉਣ।
ਲੋਕ ਕਹਿੰਦੇ ਸੀਐਮ ਭਗਵੰਤ ਮਾਨ ਨੇ ਲਾਤਾ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਲੋਕਾਂ ਦੀਆਂ ਤਾਂ ਗੱਲਾਂ ਬਣਾਉਂਦਾ, ਸ਼ੌਂਕ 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 ਡਰੀਆਂ ਫਿਰਦੀਆਂ।
ਪਾਰਟੀਆਂ ਦਾ ਬਹੁਤ ਡਰੀਆਂ ਫਿਰਦੀਆਂ ਜੀ, ਉਹ ਪਾਰਟੀਆਂ ਦਾ ਇੰਨੀਆਂ ਡਰੀਆਂ ਤੁਸੀਂ, ਉਹਨਾਂ ਦੇ ਬੰਦੇ ਆਪ ਹੀ ਬੀਜੇਪੀ ਜਾ ਰਹੇ ਆ। ਕਾਂਗਰਸ ਦੇ ਕਿੱਡੇ ਕਿੱਡੇ ਤਕੜੇ ਲੀਡਰ ਤੁਹਾਡੇ ਸਾਹਮਣੇ ਬੀਜੇਪੀ ਜਾ ਵੜੇ, ਅਕਾਲੀਆਂ ਦੇ ਕਿੱਡੇ ਕਿੱਡੇ ਤਕੜੇ ਲੀਡਰ, ਮਲੂਕਾ ਸਾਹਿਬ ਸਾਡੇ ਇਲਾਕੇ ਦਾ ਗੜ੍ਹ ਆ, ਉਹ ਵੀ ਉੱਧਰ ਜਾ ਵੜੇ। ਹੋਰ ਦੱਸੋ ਤੁਸੀਂ ਕੀ ਰਹਿ ਗਿਆ, ਕਿਹੜੇ ਹਿਸਾਬ ਨਾਲ ਜਿੱਤਣਗੇ ਉਹ ਦੱਸੋ ਮੈਨੂੰ
ਚੋਣ ਲੜਨ ਨੂੰ ਝਾੜੂ ਵਾਲਿਆਂ ਨੂੰ ਆਪਦਾ ਬੰਦਾ ਨਹੀਂ, ਆਮ ਵਰਕਰ ਨਹੀਂ ਮਿਲਿਆ ਜੀ ਇਹਨਾਂ ਨੂੰ, ਜਿਹੜੇ ਕਹਿੰਦੇ ਸੀ ਅਸੀਂ ਪਿੰਡਾਂ 'ਚ
ਕਿਵੇਂ ਲੱਗਦਾ ਤੁਹਾਨੂੰ?
ਕਿਵੇਂ?
ਟਿਕਟਾਂ ਦੇਵਾਂਗੇ।
ਪਰਮਪਾਲ ਕੌਰ ਆ, ਮਲੂਕੇ ਦੀ ਨੂੰਹ ਆ, ਬੀਜੇਪੀ ਦੇ ਵਿੱਚ ਖੜੀ ਹੋਈ ਆ, ਬੀਜੇਪੀ ਨੂੰ ਵੋਟ ਪੈ ਸਕਦੀ ਆ?
ਬੀਜੇਪੀ ਨੂੰ ਨਹੀਂ ਪੈ ਸਕਦੀ ਜੀ। ਬੀਜੇਪੀ ਆਏ ਆ ਵੀ ਕਿਸਾਨਾਂ ਦੀ ਵਿਰੋਧੀ ਪਾਰਟੀ, ਉਹਨੇ ਕਾਨੂੰਨ ਬਣਾਏ, ਅਸੀਂ ਸਾਲ ਭਰ ਦਿੱਲੀ ਦੀਆਂ ਬਰੂਹਾਂ 'ਤੇ ਰਹੇ ਆ, ਉਹਨਾਂ 'ਤੇ ਏਡੀ ਛੇਤੀ ਨਹੀਂ ਵਿਸ਼ਵਾਸ ਕਰਦੇ, ਉਹਨਾਂ ਨੂੰ ਨਹੀਂ ਵੋਟ ਪੈਂਦੀ।
ਲੋਕ ਨਵੇਂ ਬਦਲਾਅ ਲਈ ਜ਼ਿਆਦਾ
ਲੋਕ ਪੜ੍ਹ ਲਿਖ ਚੁੱਕੇ ਆ ਜੀ, ਹੁਣ ਅੱਗੇ ਵਾਲਾ ਜ਼ਮਾਨਾ ਨਹੀਂ। ਹੁਣ ਜਿਵੇਂ ਪਹਿਲਾਂ ਇੱਧਰ ਅਕਾਲੀ ਦਲ ਸੀ, ਹੁਣ ਮਲੂਕਾ ਪਰਿਵਾਰ ਉੱਧਰ ਜਾ ਵੜਿਆ, ਲੋਕ ਐਡੀ ਛੇਤੀ ਨਹੀਂ ਭੇਜਦੇ, ਹੁਣ ਲੋਕ ਵੀ ਸਿਆਣੇ ਹੋ ਗਏ।
ਤੁਸੀਂ ਕਹਿੰਦੇ ਹੋ ਲੋਕ ਪੜ੍ਹ ਪੜ੍ਹ ਲਿਖ ਚੁੱਕੇ ਆ, ਸਿਆਣੇ ਹੋ ਗਏ ਆ। ਲੋਕ ਤਾਂ ਇਕੱਲੀ ਬਿਜਲੀ ਨੂੰ ਕਹਿ ਰਹੇ ਆ ਕਿ ਬਿਜਲੀ ਸਾਨੂੰ ਖੇਤਾਂ ਦੇ ਵਿੱਚ ਆ ਜਿਹੜੀ ਦਿਨੇ ਮਿਲਣ ਲੱਗੀ, ਰਾਤ ਨੂੰ ਜਾਣਾ ਨਹੀਂ ਪੈਂਦਾ, ਉਸੇ ਲਈ ਸੀਐਮ ਭਗਵੰਤ ਮਾਨ ਚੰਗਾ ਹੈਗਾ। ਦੂਜੇ ਪਾਸੇ ਬਾਰਡਰ ਦੀ ਗੱਲ ਕਰੀਏ, ਸ਼ੰਭੂ ਬੈਰੀਅਰ ਦੀ, ਖਨੌਰੀ ਬੈਰੀਅਰ ਦੀ, ਉੱਥੇ ਕਿਸਾਨ ਬੈਠੇ ਹੋਏ ਆ, ਕਹਿੰਦੇ ਸਾਨੂੰ ਜਾਣ ਹੀ ਨਹੀਂ ਦਿੱਤਾ ਸਰ।
ਕਿਸਾਨ ਤਾਂ ਫਿਰ ਆਏਂ ਆ ਜੀ, ਉਹਦਾ ਹਰੇਕ ਵਿਰੋਧੀ ਧਰਨਾ ਲਾ ਲੈਂਦੇ, ਉਹਦਾ ਕੀ ਹੱਲ ਕੀ ਆ ਉਹਦਾ? ਕਿਸਾਨਾਂ ਦਾ ਕੋਈ ਹੱਲ ਨਹੀਂ। ਐਂ ਤਾਂ ਹੁਣ ਤੁਸੀਂ ਐਂ ਦੇਖੋ ਜੀ, ਚੰਨੀ ਸਾਹਿਬ ਮੁੱਖ ਮੰਤਰੀ ਨੇ ਜਿਹੜੇ ਆ ਬਿੱਲ ਮਾਫ ਕਰੇ, ਆਹ ਟਿਕਟ ਮਾਫ ਕਰੀ ਆ, ਉਹ ਹੁਣ ਜਿਹੜੀਆਂ ਮਾਸਟਰੀਆਂ ਲੱਗੀਆਂ ਜੀ, ਮਾਸਟਰ ਲੱਗੇ ਆ, ਮੰਨ ਲਾ ਸੱਠ ਸੱਠ ਹਜ਼ਾਰ ਤਨਖਾਹ ਉਹਨਾਂ ਦੀ, ਉਹਨਾਂ ਨੇ ਤਾਂ ਡੇਲੀ ਜਾਣਾ। ਜਿਹੜੀਆਂ ਹੁਣ ਕੋਈ ਕਿਸਾਨਾਂ ਦੀਆਂ ਬੁੜੀਆਂ, ਉਹਦਾ ਵਿਚਾਰੀਆਂ ਕਿਤੇ ਕਿਤਾਈ ਜਾਣਗੀਆਂ ਆਧਾਰ ਕਾਰਡ 'ਤੇ, ਮਹੀਨੇ ਬਾਅਦ ਉਹਨਾਂ ਨੇ ਕਿਤੇ ਮਿਲਣ ਜਾਣਾ ਹੁੰਦਾ ਅਤੇ ਉਹਨਾਂ ਨੇ ਡੇਲੀ ਜਾਣਾ ਜੀ। ਹੁਣ ਫਾਇਦਾ ਗਰੀਬ ਦਾ ਹੋਇਆ ਕਿ ਅਮੀਰ ਦਾ ਹੋਇਆ, ਇਹ ਦੱਸੋ ਤੁਸੀਂ।
ਉਹ ਤਾਂ ਕਹਿੰਦੇ ਮਾਫ ਕਰਨਾ ਹੀ ਨਹੀਂ ਚਾਹੀਦਾ, ਕਹਿੰਦੇ ਬੁੜੀਆਂ ਤਾਂ ਨੇਤਰੋ ਜਾ ਵੜਦੀਆਂ, ਕਹਿੰਦੇ ਲੱਸੀ ਫੜਾਉਣ ਵੀ ਜਾ ਵੜਦੀਆਂ ਕਹਿੰਦੇ।
ਮਾਫ ਕਰਨਾ ਚਾਹੀਦਾ ਨਹੀਂ ਜੀ। ਜਿਹੜੀ ਹੁਣ ਸੱਠ ਹਜ਼ਾਰ ਤਨਖਾਹ ਲੈਂਦੀ ਹੈ, ਉਹਦਾ ਟਿਕਟ ਮਾਫ ਚਾਹੀਦੀ ਨਹੀਂ, ਉਹਨੂੰ ਟਿਕਟ ਦੁੱਗਣੀ ਲੱਗਣੀ ਚਾਹੀਦੀ, ਅੱਧੀ ਵੀ ਨਹੀਂ ਚਾਹੀਦੀ, ਦੁੱਗਣੀ ਲੱਗਣੀ ਚਾਹੀਦੀ ਹੈ ਜੀ। ਉਹ ਕਿਉਂ ਮਾਫ ਕੀਤੀ ਹੈ ਦੱਸੋ? ਉਹ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਮਾਫੀ ਵਾਲੀਆਂ ਚੀਜ਼ਾਂ, ਜੇ ਬਿਜਲੀ ਦੀ ਗੱਲ ਕਹੀਏ ਆਪਾਂ ਜਾਂ ਹੋਰ ਸਹੂਲਤਾਂ ਮਾਫੀ ਵਾਲੀਆਂ ਕਰਨੀਆਂ ਚਾਹੀਦੀਆਂ ਸਰਕਾਰਾਂ ਨੂੰ ਜਾਂ ਨਹੀਂ ਕਰਨੀਆਂ ਚਾਹੀਦੀਆਂ?
ਹਾਲ ਤਾਂ ਜੀ ਨੌਕਰੀ ਦੇਣੀ ਚਾਹੀਦੀ ਆ, ਰੁਜ਼ਗਾਰ ਮਿਲੇ। ਜਿਹੜਾ ਇਹਨਾਂ ਨੇ ਸਾਨੂੰ ਫਰੀ 'ਤੇ ਲਾ ਲਿਆ, ਤਾਂ ਹੀ ਤਾਂ ਅਸੀਂ ਬੇਰੁਜ਼ਗਾਰ ਹੋ ਗਏ। ਕਣਕ, ਆਟਾ, ਦਾਲ ਬਸ ਸਾਨੂੰ ਉੱਥੋਂ ਕਿਤੇ ਇੱਕ ਰੱਖਦੇ ਆ ਵੀ ਨਾਲੀਆਂ ਬਣ ਜਾਣਗੀਆਂ, ਬੀਂਘਾਂ ਬਣ ਜਾਣਗੀਆਂ, ਉੱਥੋਂ ਕਿਤੇ ਕੀ ਤੁਰੇ ਫਿਰਦੇ ਅਸੀਂ ਬਸ।
ਕੋਈ ਨੌਕਰੀ ਤੇ ਲੱਗਿਆ? ਚਾਲੀ ਹਜ਼ਾਰ ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ।
ਨੌਕਰੀਆਂ ਲੱਗਿਆ ਜੀ, ਸਾਡੇ ਪਿੰਡ ਦੀ ਕੁੜੀ ਪੁਲਿਸ 'ਚ ਭਰਤੀ ਹੋਈ ਹੈ, ਐਸ I ਲੱਗੀ ਹੈ। ਭਗਵੰਤ ਮਾਨ ਦੀ ਬਦੌਲਤ ਹੀ ਲੱਗੀ ਆ ਸਰਕਾਰ 'ਚ ਹੀ ਪਹਿਲੀ ਕੁੜੀ ਆ ਸਾਡੇ ਪਿੰਡ ਦੀ, ਅੱਗੇ ਨਹੀਂ ਲੱਗੀ ਕੋਈ, ਲੱਗੀ ਹੈ ਜੀ।
ਹਾਂਜੀ ਬਾਪੂ, ਨਸ਼ਾ ਬੰਦ ਹੋਇਆ?
ਨਹੀਂ, ਨਸ਼ਾ ਬੰਦ ਨਹੀਂ ਹੋਇਆ।
ਆਮ ਆਦਮੀ ਪਾਰਟੀ ਦਾ ਫਲੈਕਸ ਬੋਰਡ ਲਾ ਰਹੀ ਹੈ, ਕਹਿੰਦੀ ਜੇਲ੍ਹਾਂ ਦੇ ਵਿੱਚ ਬੰਦੇ ਡੱਕਤੇ, ਅਸੀਂ ਨਸ਼ਾ ਹੀ ਬੰਦ ਕਰਤਾ।
ਨਹੀਂ, ਉਹ ਜਿੰਨਾ ਖਰਚਾ ਫਲੈਕਸਾਂ ਬੋਰਡਾਂ 'ਤੇ ਕਰਦੀ ਹੈ, ਜੇ ਉਹੀ ਨਸ਼ੇ 'ਤੇ ਕੰਟਰੋਲ ਕਰ ਲਏ, ਫਲੈਕਸ ਬੋਰਡ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ।
ਅੱਛਾ ਜੀ।
ਹਾਂਜੀ।
ਕਿਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਸੱਥਾਂ ਦੇ ਵਿੱਚ ਆ ਜਾਂਦੇ, ਸੱਥ ਦੇ ਵਿੱਚ ਬੈਠੇ ਹੋ ਤੁਸੀਂ?
ਨਹੀਂ, ਹਜੇ ਕੋਈ ਨਹੀਂ ਆ ਰਿਹਾ। ਵੋਟਾਂ ਲੈਣ ਵੇਲੇ ਹੀ ਆਉਂਦੇ ਆ, ਮੁੜ ਕੇ ਤਾਂ ਕੋਈ ਆਉਂਦਾ ਨਹੀਂ ਕਿਸੇ।
ਹੁਣ ਵੋਟਾਂ ਲੈਣ ਦੇ ਲਈ ਜਦੋਂ ਆ ਰਹੇ ਆ ਤਾਂ ਕਿਸਾਨਾਂ ਵੱਲੋਂ ਘਿਰਾਓ ਕੀਤਾ ਜਾਂਦਾ ਉਹਨਾਂ ਦਾ, ਕਿਵੇਂ ਮੰਨਦੇ ਹੋ ਤੁਸੀਂ? ਠੀਕ ਹੈ?
ਉਸ ਠੀਕ ਆ, ਆਪਦੀ ਹੱਕਾਂ ਮੰਗਾਂ ਮੰਨਦੇ ਨੇ, ਉਹਨਾਂ ਦਾ ਹੱਕ ਵੀ ਬਣਦਾ ਘਿਰਾਓ ਕਰਨ ਵਾਸਤੇ।
ਹੂੰ ਪਰ ਜੇਕਰ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਤੁਸੀਂ ਦੇਖਿਆ ਤੁਹਾਡੇ ਪਿੰਡ ਦੇ ਵਿੱਚ ਵੀ ਕਿਸਾਨ ਬੈਠੇ ਨੇ, ਕਿਸਾਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਕਹਿੰਦੇ ਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਉਹਨੇ ਚੰਗੇ ਕੰਮ ਕੀਤੇ ਆ, ਸਵਾਲ ਕਰਨੇ ਵਾਜਬ ਹੈ, ਪਰ ਕਿਸਾਨ ਜਥੇਬੰਦੀਆਂ ਕਹਿੰਦੇ ਧਰਨਾ ਜਿੱਥੇ ਕਿੱਥੇ ਲਾ ਲੈਂਦੀਆਂ, ਇਹ ਗਲਤ ਹੈ ਗੱਲ ਕੀ ਜਾਂ ਸਹੀ ਹੈ?
ਠੀਕ ਆ। ਨਹੀਂ, ਇਹ ਸਹੀ ਆ, ਆਪਣੇ ਹੱਕਾਂ ਲਈ ਮੰਗਾਂ ਦੀ ਖਾਤਰ ਧਰਨਾ ਲਾ ਰਹੇ ਨੇ ਉਹ। ਜੇ ਉਹਨਾਂ ਨੂੰ ਕੁਛ ਮਿਲੇ ਫਸਲ ਦਾ, ਉਹਨਾਂ ਨੂੰ ਜੈਂਸ ਰੇਟ ਮਿਲੇ, ਉਹਨਾਂ ਨੂੰ ਨਜਾਇਜ਼ ਟੈਕਸ ਨਾ ਪੈਣ, ਉਹ ਧਰਨਾ ਕਿਉਂ ਲਾਉਣਗੇ? ਉਹਨੂੰ ਲਾਉਣ ਪਾਉਣ ਦੀ ਲੋੜ ਨਹੀਂ ਪੈਣੀ।
ਤੇ ਪਰ ਪਿੰਡਾਂ ਦੇ ਕਿਸਾਨ ਤਾਂ, ਤੁਹਾਡੇ ਪਿੰਡ ਦੇ ਲੋਕ ਵੀ ਕਹਿ ਰਹੇ ਕਿ ਕਿਸਾਨਾਂ ਨੂੰ ਗਲਤ ਕਰ ਠਹਿਰਾ ਰਹੇ ਆ, ਕਹਿੰਦੇ ਕਿ ਉਹੀ ਧਰਨਾ ਲਾ ਲੈਂਦੇ ਆ।
ਨਹੀਂ, ਉਹੀ ਕੋਈ ਨਹੀਂ ਧਰਨਾ ਲਾਉਂਦਾ। ਕਿਹਦਾ ਜੀ ਕਰਦਾ ਘਰ ਛੱਡ ਕੇ ਜਾਣ ਨੂੰ?
ਹੂੰ
ਆਪਣੀ ਹੱਕਾਂ ਦੀ ਮੰਗਾਂ ਦੀ ਖਾਤਰ ਹੀ ਜ਼ਿਆਦਾ ਧਰਨਾ ਲਾ ਰਹੇ ਨੇ ਉਹ।
ਹੂੰ ਕਿਵੇਂ ਕਿਵੇਂ ਲੱਗਦਾ ਤੁਹਾਨੂੰ, ਅਕਾਲੀ ਦਲ ਅੱਗੇ ਆ ਸਕਦਾ ਜਾਂ ਕਾਂਗਰਸ ਅੱਗੇ ਆ ਸਕਦੀ ਹੈ? ਸਥਿਤੀ ਕਿਹਨਾਂ ਦੀ ਜ਼ਿਆਦਾ ਚੰਗੀ ਹੋ ਸਕਦੀ ਹੈ?
ਇਹ ਤਾਂ ਲੋਕਾਂ ਦਾ ਪਤਾ ਨਹੀਂ ਕਿੱਧਰ ਝੁਕਾਅ ਹੋ ਜੇ, ਪਰ ਸਾਰੀਆਂ ਪਾਰਟੀਆਂ ਦਾ ਮਕਸਦ ਇੱਕੋ ਹੀ ਆ।
ਹੂੰ ਹੂੰ
ਠੀਕ ਆ, ਚੋਣ ਮਿਨਿਸਟਰ ਬਦਲ ਬਦਲ ਕੇ ਆ ਰਹੇ ਨੇ, ਏਜੰਡਾ ਸਾਰਿਆਂ ਦਾ ਇੱਕੋ ਹੀ ਆ।
ਹੂੰ ਕਹਿੰਦੇ ਸੀਐਮ ਭਗਵੰਤ ਮਾਨ ਵੀ ਕਹਿੰਦੇ ਏਜੰਡਾ ਮੋਦੀ ਵਾਲਾ ਜਿਹੜਾ ਉਹ ਲਾਗੂ ਕਰਨ ਜਾ ਰਿਹਾ ਸੀ, ਤਾਂ ਮੰਡੀਆਂ ਦੀ ਗੱਲ ਹੋ ਗਈ ਜਿਹੜੀਆਂ ਬੰਦ ਕਰਨੀਆਂ ਸੀ, ਕਹਿੰਦੇ ਕਿਸਾਨ ਜਥੇਬੰਦੀਆਂ ਨੇ ਕਾਲਾਂ ਦਿੱਤੀਆਂ, ਧਰਨਿਆਂ ਦੇ ਲਈ ਐਲਾਨ ਕੀਤੇ, ਤਾਂ ਕਰਕੇ ਉਹ ਜਿਹੜੇ ਮੈਨੀਫੈਸਟੋ ਆ, ਜਿਹੜਾ ਜਿਹੜਾ ਨੋਟੀਫਿਕੇਸ਼ਨ ਸੀ ਉਹ ਬੰਦ ਕੀਤਾ।
ਠੀਕ ਹੈ, ਜੇ ਉਹ ਨਾ ਕਰਨ ਤਾਂ ਅੱਜ ਨੂੰ ਖਤਮ ਕਰ ਦੇਣ ਕਿਸਾਨੀ ਨੂੰ। ਇਹ ਇਹ ਸਰਕਾਰਾਂ ਹੀ ਖਤਮ ਕਰ ਦੇਣਗੀਆਂ ਕਿਸਾਨੀ ਦੇ ਕ- ਤੁਲੀਆਂ ਹੋਈਆਂ ਖਤਮ ਕਰ।
ਹੂੰ ਇੱਕ ਪਾਸੇ ਕਿਸਾਨ ਸਰਕਾਰਾਂ ਨੂੰ ਚੰਗੇ ਕਹਿ ਰਹੇ ਆ ਤੇ ਦੂਜੇ ਪਾਸੇ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਆ ਉਹ ਮਾੜਾ ਕਹਿੰਦੇ ਆ, ਤੇ ਕਿਵੇਂ ਦੇਖਦੇ ਹੋ?
ਜਿਹੜਾ ਅਸਲ ਕਿਸਾਨ ਆ ਉਹ ਤਾਂ ਕਹਿ ਨਹੀਂ ਰਿਹਾ ਵੀ ਸਰਕਾਰ ਚੰਗੀ ਆ।
ਹੂੰ ਹੂੰ ਹੂੰ
ਜਿਹੜੇ ਹੁਣ ਵਿਹਲੜ ਆ, ਜਿਨ੍ਹਾਂ ਨੂੰ ਪਤਾ ਨਹੀਂ, ਨਵੀਂ ਉਮਰ ਆ, ਉਹ ਕਹਿ ਰਹੇ ਨੇ ਵੀ ਚੰਗੇ ਆ, ਪਰ ਚੰਗਾ ਕੁਛ ਨਹੀਂ ਹੋ ਰਿਹਾ।
ਹੂੰ ਹੂੰ ਅੱਛਾ ਜੀ।
ਚੰਗਾ ਕੁਛ ਵੀ ਨਹੀਂ ਹੋ ਰਿਹਾ।
ਹੂੰ
ਜੇ ਦੋ ਚਾਰ ਕੰਮ ਚੰਗੇ ਹੁੰਦੇ ਨੇ, ਉਹ ਚੰਗੀ ਨਹੀਂ ਹੈਗੀ ਨਾ।
ਅਸੀਂ ਤੁਹਾਡੇ ਪਿੰਡ ਦੇ ਵਿੱਚ ਵਿਚਰੇ ਹਾਂ ਤਾਂ ਲੋਕ ਆਮ ਆਦਮੀ ਪਾਰਟੀ ਨੂੰ ਵੀ ਕਹਿ ਰਹੇ ਆ ਕਿ ਚੰਗਾ ਚੰਗੇ ਕੰਮ ਕੀਤੇ ਆ, ਬੜੇ ਵਧੀਆ ਕੰਮ ਕੀਤੇ ਆ। ਤੁਸੀਂ ਦੱਸ ਸਕਦੇ ਹੋ ਕਿ ਕੋਈ ਇੱਕ ਚੰਗਾ ਕੰਮ ਕੀਤਾ ਆਮ ਆਦਮੀ ਪਾਰਟੀ?
ਨਹੀਂ, ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ ਵੀ ਕਿ ਚੰਗਾ ਕੀ ਹੋਇਆ। ਸਾਡੀ ਨੌਜਵਾਨ ਹੈ, ਉਹ ਕਰਾਹੇ ਪਈ ਪਈ ਆ, ਠੀਕ ਆ।
ਹੂੰ
ਨਸ਼ਾ ਆਮ ਆ, ਉਹ ਨਹੀਂ ਬੰਦ ਹੋ ਰਿਹਾ। ਬੱਚਿਆਂ ਨੂੰ ਪੜ੍ਹਾਈ ਹੋਵੇ, ਸਹੂਲਤ ਮਿਲੇ, ਮੈਡੀਕਲ ਸਹੂਲਤ ਮਿਲੇ, ਨੌਕਰੀਆਂ ਮਿਲਣ, ਫਿਰ ਹੀ ਸਰਕਾਰ ਚੰਗੀ ਮੰਨਾਂਗੇ ਆਪਾਂ।
ਹੂੰ
ਜੇ ਆਪਾਂ ਨੂੰ ਫਰੀ 'ਚ ਦੋ ਚਾਰ ਚੀਜ਼ਾਂ ਮਿਲ ਜਾਂਦੀਆਂ ਨੇ, ਸਾਡਾ ਢੀਠਪਣਾ, ਅਸੀਂ ਬਸ ਆਪ ਦਾ ਹੱਕ ਨਹੀਂ ਮੰਗ ਸਕਦੇ। ਸਾਨੂੰ ਇਹ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ ਵੀ ਇਹਦਾ ਹੱਕ ਨਾ ਮੰਗ ਲੈਣ, ਇਹ ਫਰੀ ਵਾਲੀ ਚੀਜ਼।
ਨੌਜਵਾਨੀ ਵੀ, ਬਜ਼ੁਰਗ ਵੀ ਇਹ ਗੱਲ ਕਹਿੰਦੇ ਆ, ਜਿਹੜੇ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਸਾਨੂੰ ਬਜ਼ੁਰਗ ਮਿਲਦੇ ਆ, ਕਹਿੰਦੇ ਆਮ ਆਦਮੀ ਪਾਰਟੀ ਨੇ ਜਿਹੜੀ ਬਿਜਲੀ ਆ, ਖੇਤਾਂ ਦੀ ਲਾਈਟ ਆ, ਉਹ ਚੌਵੀ ਘੰਟੇ ਦਿੱਤੀ ਹੈ ਤੇ ਸਾਨੂੰ ਰਾਤ ਨੂੰ ਜਾਣਾ ਨਹੀਂ ਪੈਂਦਾ, ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਵਾਂਗੇ, ਸੱਤਾ ਦੇ ਵਿੱਚ ਲਿਆਵਾਂਗੇ।
ਨਹੀਂ ਨਹੀਂ, ਇਹ ਗਲਤ ਗੱਲ ਹੈ। ਇਹ ਤਾਂ ਬਾਦਲ ਵੇਲੇ ਵੀ ਮਿਲਦੀ ਸੀ ਬਿਜਲੀ, ਤਾਂ ਉਦੋਂ ਫਰੀ ਮਿਲਦੀ ਸੀ ਨਾ।
ਹੂੰ ਹੂੰ
ਗੱਲ ਤਾਂ ਸਾਡੀ ਹੱਕਾਂ ਮੰਗਾਂ ਦੀ ਆ।
ਇਹ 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 ਗੱਲ ਤਾਂ ਅਕਾਲੀ ਦਲ ਇਹ ਵੀ ਕਹਿੰਦਾ ਨੇ ਕਿ ਹਰੀ ਕ੍ਰਾਂਤੀ ਅਸੀਂ ਲੈ ਕੇ ਆਂਦੀ ਹੈ, ਜੇਕਰ ਆ ਜ਼ਿਮੀਂਦਾਰਾਂ ਦੇ ਕੋਠੀਆਂ ਪਾਈਆਂ ਨੇ, ਹਰੀ ਕ੍ਰਾਂਤੀ ਕਰਕੇ ਆਈਆਂ ਕੋਠੀਆਂ ਪਾਈਆਂ ਨੇ।
ਨਹੀਂ, ਇਹ ਤਾਂ ਪਿਛਲੀਆਂ ਸਰਕਾਰਾਂ ਵੇਲੇ ਜ਼ਰੂਰ ਆਈ ਆ, ਠੀਕ ਆ, ਉਦੋਂ ਆਈ ਹੈ ਪਿਛਲੀ ਸਰਕਾਰਾਂ ਵੇਲੇ।
ਹੂੰ ਹੂੰ ਇਹਨਾਂ ਚੀਜ਼ਾਂ ਨੂੰ ਮੰਨ ਕੇ ਲੋਕ ਵੋਟਾਂ ਪਾਉਣਗੇ, ਇਹਨਾਂ ਚੀਜ਼ਾਂ ਨੂੰ ਮੰਨ ਕੇ ਲੋਕ ਲਾਈਟ ਬਿਜਲੀ ਹੈ ਜਿਹੜੀ, ਬਿਜਲੀ ਦੀ ਮਾਫੀ ਦਾ ਕਰਕੇ ਸਰਕਾਰਾਂ ਦੁਬਾਰਾ ਲੈ ਕੇ ਆਉਣਗੇ, ਉਸੇ ਸਰਕਾਰ ਨੂੰ ਲੈ ਕੇ ਆਇਆ ਕਰਨਗੇ ਜੋ ਇਹ ਸਗੇ ਕੰਮ।
ਨਹੀਂ, ਇਹ ਤਾਂ ਹੋ ਸਕਦਾ ਸਰਕਾਰ ਦਾ ਬਦਲਾਅ ਹੋ ਜੇ, ਬਦਲਾਅ ਵੀ ਹੋ ਸਕਦਾ।
ਹੂੰ ਹੂੰ ਠੀਕ ਹੈ। ਤੇਰਾਂ ਸੀਟਾਂ ਤੇ ਦਾਅਵੇਦਾਰੀਆਂ ਤਿੰਨਾਂ ਪਾਰਟੀਆਂ ਵੱਲੋਂ ਠੋਕੀਆਂ ਜਾ ਰਹੀਆਂ ਨੇ, ਚਾਰਾਂ। ਬੀਜੇਪੀ ਨੂੰ ਕਿਵੇਂ ਲੱਗਦਾ, ਲੋਕ ਪਿੰਡਾਂ ਦੇ ਵਿੱਚ ਵੋਟ ਪਾਉਣਗੇ, ਪਿੰਡਾਂ ਦੇ ਵਿੱਚੋਂ ਪੈ ਸਕਦੀ?
ਨਹੀਂ, ਪਿੰਡਾਂ ਦੇ ਵਿੱਚ ਘੱਟ ਪਊਗੀ ਵੋਟ, ਸ਼ਹਿਰ ਦੀ ਵੋਟ ਪੈ ਸਕਦੀ ਹੈ, ਪਿੰਡਾਂ ਦੇ ਵਿੱਚ ਘੱਟ ਪਊਗੀ, ਪਿੰਡਾਂ ਦੇ ਵਿੱਚ ਘੱਟ ਪਊਗੀ, ਠੀਕ ਹੈ।
ਠੀਕ। ਹੂੰ
ਪਰ ਜੇ ਕਹਿੰਦੇ ਤੇਰਾਂ ਸੀਟਾਂ, ਤੇਰਾਂ ਸੀਟਾਂ ਨਹੀਂ ਕਵਰ ਹੋਣੀਆਂ।
ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ, ਠੀਕ ਹੋ?
ਠੀਕ ਆ।
ਸੱਥ 'ਚ ਬੈਠੇ ਹੋ ਇੱਥੇ ਫਿਰ?
ਹਾਂ।
ਕਿਵੇਂ, ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਨਹੀਂ?
ਚੰਗਾ ਤਾਂ ਰੱਬ ਦਾ ਨਾਮ ਚੰਗਾ ਚੱਲਿਆ ਜਾ, ਉਹਦਾ ਨਹੀਂ ਮਾਮਲਾ ਸਾਰਾ ਹੀ ਸਾਫ਼ ਆ।
ਅੱਛਾ ਜੀ।
ਹਾਂ, ਸਾਰੇ ਹੀ ਸਾਫ਼ ਆ।
ਕੀ ਗੱਲ ਬਾਪੂ, ਕਾਹਤੋਂ ਅੱਕਿਆ ਪਿਆ?
ਮੈਂ ਸਾਰੇ ਹੀ ਸਾਫ਼ ਆ।
ਅੱਛਾ ਜੀ।
ਹਾਂ।
ਕਿਉਂ, ਕੀ ਗੱਲ ਹੋਈ?
ਬਾਬਾ ਸਾਰੇ ਹੀ ਸਾਫ਼ ਆ।
ਅਕਾਲੀ ਦਲ ਚੰਗੀ ਸੀ, ਕਾਂਗਰਸ ਚੰਗੀ ਸੀ?
ਸਾਰੇ ਹੀ ਮਾੜੇ ਆ।
ਸਾਰੇ ਮਾੜੇ ਆ?
ਹਾਂ।
ਤੇ ਲੋਕ ਤਾਂ ਹੁਣ ਸਾਰਿਆਂ ਦੇ ਪਿੱਛੇ ਲੱਗੇ ਫਿਰਦੇ ਆ।
ਤੁਰੇ ਫਿਰਨ।
ਅੱਛਾ ਜੀ।
ਹਾਂ।
ਪਿੰਡਾਂ ਦੇ ਵਿੱਚ ਆਉਂਦੇ ਆ ਤਾਂ ਸਵਾਲ ਹੁੰਦੇ ਆਮ ਆਦਮੀ ਪਾਰਟੀ ਨੂੰ ਹੋਣੇ ਚਾਹੀਦੇ ਆ।
ਹਾਂ ਹਾਂ, ਹੱਕ ਆ।
ਸਹੀ ਹੈ।
ਹਾਂ।
ਆਮ ਆਦਮੀ ਪਾਰਟੀ ਕਹਿੰਦੀ ਨੌਕਰੀਆਂ ਦੇਤੀਆਂ, ਬਿਆਲੀ ਹਜ਼ਾਰ ਤੋਂ ਵੱਧ ਦਿੱਤੀ ਹੈ ਕਿਸੇ ਨੂੰ ਨੌਕਰੀ ਮਿਲੀ ਹੈ?
ਮੈਂ ਤਾਂ ਫਿਰਦਾ ਹਾਂ ਜ਼ਿਕਰ।
ਅੱਛਾ, ਤੇਰੀ ਤਾਂ ਉਮਰ ਹੀ ਹੈ ਨਹੀਂ ਨੌਕਰੀ ਵਾਲੀ ਹੁਣ।
ਉਹ ਨੌਕਰੀ ਮੈਂ ਨੌਕਰੀ ਵਾਲਾ ਹੈ ਨਹੀਂ ਕਦੇ ਬੁੜੇ ਨੂੰ ਇਹੋ ਜਿਹੀ ਨੌਕਰੀ ਦੇਣਾ।
ਅੱਛਾ ਜੀ।
ਹਾਂ।
ਕਾਹਦੀ ਨੌਕਰੀ ਦੇ ਦੇਣੀ ਚਾਹੀਦੀ ਹੈ ਤੈਨੂੰ?
ਨੌਕਰੀ ਕੋਈ ਕੋਈ ਪਹਿਰੇ ਤੇ ਖੜਾ ਦੇਣਾ।
ਅੱਛਾ, ਪਹਿਰਾ ਕਾਹਦੇ ਤੇ ਲਾਵੇਂਗਾ?
ਹਾਂ।
ਪਿੰਡ ਤੇ ਪਹਿਰਾ ਲਾਉਂਗੇ ਤੁਸੀਂ? ਇਹ ਲਾ ਲਿਆ ਕਰੋ ਬਈ।
ਪੈ ਪੈ ਪਹਿਰਾ ਬੜਾ ਦੇਖ, ਪਹਿਰਾ ਹੁੰਦਾ ਗਾ, ਸੜਕ 'ਤੇ ਵੀ ਹੁੰਦਾ ਗਾ, ਠੈਲਰਾਂ 'ਚ ਵੀ ਪਹਿਰਿਆਂ ਦਾ ਪਹਿਰਾ ਪਹਿਰਾ ਥਾਂ ਥਾਂ।
ਹੂੰ ਆ ਸੜਕ ਤੇ ਕੀ ਪਹਿਰਾ ਲਾਵੇਂਗਾ, ਦਰਖਤ ਤਾਂ ਸਾਰੇ ਵੱਢ ਲਏ ਹੁਣ।
ਵੱਢਣ ਤੇ ਤੁਸੀਂ ਵੱਢਣ ਵਾਲੇ, ਮੈਂ ਤਾਂ ਨਹੀਂ ਵੱਢਣ ਵਾਲਾ, ਤੁਸੀਂ ਵਢਾਉਣ ਵਾਲੇ ਜੋ ਜੇਬ 'ਚ ਪੈ ਜਾਂਦੇ ਵੱਢ ਲੈਂਦੇ ਹੈਗੇ।
ਅੱਛਾ, ਤੇ ਫਿਰ ਇਹ ਸਰਕਾਰਾਂ ਨੂੰ ਦੱਸਿਆ ਕਦੇ ਤੁਸੀਂ ਬੋਲ ਕੇ ਸਰਕਾਰ ਨੂੰ?
ਹਾਂ। ਕਿਹਨੂੰ? ਸਰਕਾਰ ਸਰਕਾਰ ਨੂੰ ਪੈਸੇ ਲੈ ਕੇ ਉਹ ਜੇਬ 'ਚ ਪਾ ਲੈਂਦੇ, ਚੁੱਪ ਉਹ ਕਰ ਜਾਂਦੇ ਹੈਗੇ।
ਅਸੀਂ ਤੇਰੇ ਪਿੰਡ ਵਿੱਚ ਗੇੜਾ ਕੱਢਿਆ, ਕਹਿੰਦੇ ਸਰਕਾਰ ਚੰਗੀ ਬਹੁਤ ਹੈ, ਕਹਿੰਦੇ ਲਾਈਟ ਚੌਵੀ ਘੰਟੇ ਆਉਂਦੀ ਹੈ, ਕਹਿੰਦੇ ਮੋਟਰ ਤੇ ਜਾਣਾ ਨਹੀਂ ਪੈਂਦਾ ਰਾਤ ਨੂੰ।
ਮੈਂ ਤਾਂ ਕਹਿੰਦਾ ਸਾਰੀ ਬੰਦ ਕਰ ਦੇਣਾ, ਮੈਨੂੰ ਕੀ ਹੈਗਾ।
ਅੱਛਾ ਜੀ।
ਹਾਂ।
ਕੀ ਗੱਲ ਹੈ, ਤੂੰ ਮੋਟਰ ਨਹੀਂ ਲਵਾਈ ਆਪਦੇ?
ਮੈਂ ਮੈਂ ਤਾਂ ਕੋਈ ਮੋਟਰ ਮਾਟਰ ਨਹੀਂ ਮੇਰੇ।
ਅੱਛਾ ਜੀ।
ਨਾ।
ਕੀ ਗੱਲ ਹੈ, ਗਰੀਬਾਂ ਵਾਸਤੇ ਕਿਵੇਂ ਹੈ ਸਰਕਾਰ?
ਨਹੀਂ ਲਵਾਈ ਮੋਟਰ।
ਆਮ ਆਦਮੀ ਪਾਰਟੀ ਨੇ ਗਰੀਬਾਂ ਵਾਸਤੇ ਕੁਝ ਕੀਤਾ?
ਕਿਹਦੇ?
ਆਮ ਆਦਮੀ ਪਾਰਟੀ ਨੇ ਗਰੀਬਾਂ ਵਾਸਤੇ।
ਕਿਹਦੇ? ਗਰੀਬ ਦਾ ਕੰਮ, ਮੈਂ ਤਾਂ ਇਹ ਕਹਿੰਦਾ ਕੰਮ ਕਰੋ, ਰੋਟੀ ਖਾਓ, ਨਾ ਮੰਗੋ ਨਾ ਮੰਗਾਓ।
ਅੱਛਾ ਜੀ। ਅੱਛਾ,
ਹਾਂ।
ਹਾਂ।
ਕੰਮ ਕੰਮ ਲੋਕ ਵਿਦੇਸ਼ਾਂ ਨੂੰ ਜਾ ਰਹੇ ਆ, ਕਹਿੰਦੇ ਕੰਮ ਹੈ ਨਹੀਂ ਇੱਥੇ, ਤੇ ਕੰਮ ਤੁਸੀਂ ਕਹਿੰਦੇ ਹੋ ਕੰਮ ਕਰੋ ਰੋਟੀ ਖਾਓ, ਕੰਮ ਹੈ ਹੀ ਨਹੀਂ ਕਹਿੰਦੇ।
ਕੰਮ ਕੰਮ ਬਥੇਰੇ ਕੰਮ ਕਰਦੇ ਕਿਉਂ ਨਹੀਂ? ਕੰਮ ਕਰਦੇ ਨਹੀਂ ਹੁਣ।
ਅੱਛਾ ਜੀ।
ਕੰਮ ਬਥੇਰੇ ਆ, ਕੰਮ ਹੁੰਦੇ ਕਿਉਂ ਨਹੀਂ?
ਫਿਰ ਜਾਣ ਕੇ ਜਾਂਦੇ ਲੋਕ ਬਾਹਰ?
ਉਹੀ ਤੁਰੇ ਫਿਰਦੇ ਪੈਸਿਆਂ ਦੇ ਮਾਰੇ ਉਹੀ।
ਅੱਛਾ।
ਮਿਲਣੀ ਰੋਟੀ ਹੈਗੀ, ਸੌ ਕਿੱਲੇ ਵਾਲੇ ਨੇ ਵੀ ਰੋਟੀ ਖਾ ਲਈ, ਜਿਹਦੇ ਕੋਲ ਉਰਾ ਰੋਟੀ ਉਹਨੇ ਖਾ ਲੈਣੀ ਹੈਗੀ।
ਹਾਂ।
ਮਰਨਾ ਉਹਨੇ ਲੱਕੜਾਂ ਉਨੀਆਂ ਚ ਆ, ਜਿਹੜਾ ਤਗੜਾ ਦੇ ਜਾਣਾ ਉਹਨਾਂ ਚ ਆ।
ਹਾਂ।
ਉਹ ਇੱਥੇ ਦਾ ਕੋਈ ਨਹੀਂ ਚੰਗਾ, ਰੱਬ ਦਾ ਨਾਂ ਚੰਗਾ ਜੇ ਲਿਆ ਜਾਵੇ।
ਠੀਕ ਹੈ।